ਸੋ ਪਿਛਲੇ ਦਿਨੀ ਇਟਲੀ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ, ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਮੌਤ ਇੰਨੀ ਦਰਦਨਾਕ ਸੀ ਕਿ ਉਸਦੇ ਜਿਹੜੇ ਸਰੀਰ ਦੇ ਨਾਲੋਂ ਅੰਗ ਤੱਕ ਜਿਹੜੇ ਵੱਖਰੇ ਹੋ ਗਏ। ਸੋ ਉਸ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਗੱਲਬਾਤ ਹੋਈ ਹੈ, ਉਸ ਤੋਂ ਵੀ ਘਿਨਾਉਣੀ ਹੈ।
ਸੋ ਜਦੋਂ ਵੀਰਾ ਤਰਪਾਲਾਂ ਖਿੱਚ ਖਿੱਚ ਕੇ ਉਸ ਚੱਕਰੀ ਵੱਲ ਕਹਿ ਲਓ ਭੇਜ ਰਿਹਾ ਸੀਗਾ, ਕਿਉਂਕਿ ਉਹ ਪੂਰੀ ਗੋਲਾਈ 'ਚ ਘੁੰਮਣ ਵਾਸਤੇ ਇੱਕ ਬੰਦਾ ਚਾਹੀਦਾ ਸੀ ਜਿਹੜਾ ਖਿੱਚ ਖਿੱਚ ਕੇ ਉਸ ਨੂੰ ਤਰਪਾਲ ਨੂੰ ਅੱਗੇ ਕਰੇ।
ਓਕੇ।
ਇਸ ਵੀਰੇ ਦੀ ਬਾਂਹ ਕਿਤੇ ਵਿੱਚ ਫਸ ਜਾਂਦੀ, ਉਸ ਮਸ਼ੀਨ ਦੇ ਵਿੱਚ ਫਸ ਜਾਂਦੀ ਆ ਤੇ ਇਸ ਦਾ ਪੂਰਾ ਚੱਕਰ ਕੱਟ ਹੋ ਜਾਂਦਾ ਆ।
ਹੂੰ ਹੂੰ
ਵੀਰੇ ਦੇ ਸਰੀਰ ਨੇ ਇੰਨੀ ਕੁ ਵਾਰੀ ਚੱਕਰੀ ਖਾਧੀ ਕਿ ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਬਾਂਹ ਤਾਂ ਉਹਦੀ ਲੱਥੀ ਲੱਥੀ ਆ, ਬਾਕੀ ਸਰੀਰ ਦੇ ਅੰਗ ਵੀ ਕਾਫੀ ਟੁੱਟ ਗਏ ਸੀਗੇ ਉਹਦੇ। ਜਦੋਂ ਮਾਲਕ ਨੇ ਦੇਖਿਆ ਕਿ ਬੰਦੇ ਦੀ ਬਾਂਹ ਲੱਥੀ ਹੋਈ ਆ, ਪੂਰਾ ਖਿਲਰਿਆ ਹੋਇਆ ਸਰੀਰ ਟੁੱਟਿਆ ਹੋਇਆ ਏ, ਤੇ ਮਾਲਕ ਡਰ ਗਿਆ ਕਿ ਮਾਲਕ ਨੇ ਉਹਨੂੰ ਬਿਨਾਂ ਕੰਟਰੈਕਟ ਤੋਂ ਕੰਮ ਰੱਖਿਆ ਸੀਗਾ।
ਹੂੰ। ਅੱਛਾ। ਹੂੰ।
ਸੋ ਭਾਜੀ ਜਿਹੜਾ ਅਕਸਰ ਕੀ ਹੁੰਦਾ ਕਿ ਇੱਕ ਮਾਤੜ ਬੰਦੇ ਨੂੰ, ਇੱਕ ਗਰੀਬ ਬੰਦੇ ਨੂੰ ਰਗੜਿਆ ਜਾਂਦਾ ਏ। ਸੋ ਇਟਲੀ 'ਚ ਇਹ ਕੰਮ ਬਹੁਤ ਚੱਲਦਾ ਏ ਕਿ ਮਾਲਕ ਕੰਟਰੈਕਟ ਨਹੀਂ ਕਰਦੇ ਤਾਂ ਕਿ ਟੈਕਸ ਬਚਾਇਆ ਜਾ ਸਕੇ। ਇਹ ਤਾਂ ਸਤਨਾਮ ਵੀਰੇ ਦੀ ਘਟਨਾ ਏਡੀ ਵੱਡੀ ਹੋ ਗਈ, ਆਮ ਹੀ ਜੋ ਸੱਟਾਂ ਲੱਗਦੀਆਂ ਨੇ ਨਾ ਖੇਤੀਬਾੜੀ 'ਚ, ਉਹਨਾਂ ਨੂੰ ਮਾਲਕ ਕਹਿੰਦੇ ਨੇ ਤੁਸੀਂ ਹਸਪੀਟਲ ਜਾ ਕੇ ਇਹ ਨਹੀਂ ਕਹਿਣਾ ਹੈਗਾ ਕਿ ਤੁਹਾਨੂੰ ਸੱਟ ਕੰਮ ਤੇ ਲੱਗੀ ਆ। ਪਰ ਤੁਸੀਂ ਇਹ ਦੇਖੋ ਭਾਜੀ ਵੀ ਕਿੰਨਾ ਮਤਲਬ 2024 'ਚ ਇਹ ਗੱਲਾਂ ਦੇਖਣ ਨੂੰ ਮਿਲਦੀਆਂ ਨੇ ਕਿ ਇੱਕ ਇਨਸਾਨ ਇੱਕ ਜੁਰਮਾਨੇ ਤੋਂ ਡਰਦਾ ਹੋਇਆ, ਕਿਉਂਕਿ ਉਹਨੂੰ ਜੁਰਮਾਨਾ ਹੀ ਹੋ ਸਕਦਾ ਸੀ, ਉਹਨੂੰ ਕੀ ਹੋ ਸਕਦਾ ਸੀ ਹੋਰ,
ਓਕੇ। ਹੂੰ। ਹਾਂ, ਬਿਲਕੁਲ ਬਿਲਕੁਲ, ਹਾਂ।
ਉਹਨੇ ਇੱਕ ਜੁਰਮਾਨਾ ਦੇਣ ਦੇ ਬਦਲੇ ਇੱਕ ਮਾਂ ਦਾ ਪੁੱਤਰ ਹਮੇਸ਼ਾ ਲਈ ਅਲਵਿਦਾ ਕਰਤਾ ਆ। ਇੱਥੇ ਦੀ ਮਿਨਿਸਟਰੀ ਆਲਰੇਡੀ ਉਹਨਾਂ ਨੂੰ ਖਬਰ ਪਹੁੰਚ ਗਈ ਆ, ਉਹ ਐਕਟਿਵ ਹੋ ਗਏ ਨੇ। ਬਹੁਤ ਸ਼ਰਮ ਫੀਲ ਕਰਦੀ ਪਈ ਆ ਇਟਾਲੀਅਨ ਸਰਕਾਰ, ਉਹਨਾਂ ਮਾਫੀਆਂ ਵੀ ਮੰਗੀਆਂ ਨੇ।
ਹੂੰ
ਉਹਨਾਂ ਦੇ ਜਿਹੜੇ ਮਿਨਿਸਟਰੀ ਵਾਲੇ ਕਹਿ ਰਹੇ ਨੇ ਵੀ ਐਡਾ ਐਡਾ ਘਾਣ ਨਹੀਂ ਹੋ ਸਕਦਾ ਇੱਕ ਬੰਦਾ ਜਿਹੜਾ ਸਾਡੇ ਮੁਲਕ 'ਚ ਇੱਕ ਰੁਜ਼ਗਾਰ ਲੱਭਣ ਆਇਆ, ਇੱਕ ਫਿਊਚਰ ਲੱਭਣ ਆਇਆ ਏ, ਤੇ ਅੱਜ ਉਹਨੂੰ ਆਪਣੀ ਜਾਨ ਗਵਾਉਣੀ ਪੈ ਗਈ ਆ।
ਹੂੰ ਹੂੰ ਹੂੰ
ਤੇ ਇੱਕ ਦਾ ਤੇ ਮੈਂ ਇੱਕ ਭੈਣ ਦਾ ਇੰਟਰਵਿਊ ਆਇਆ ਸੀ, ਉਹ ਦੇਖਿਆ, ਉਹ ਕਹਿੰਦੇ ਕਿ ਮੈਨੂੰ ਫੋਨ ਆਇਆ, ਇੱਕ ਆਵਾਜ਼ ਐਸੀ ਸੁਣਾਈ ਦਿੱਤੀ, ਬਿਲਕੁਲ ਡਰੀ ਹੋਈ ਸੀਗੀ।
ਹੂੰ ਹੂੰ
ਉਹਨੇ ਕਿਹਾ ਮੇਰੇ ਕੋਲ ਕਾਲਾ ਕਸੇਤਾ ਪਿਆ, ਕਾਲੇ ਕਸੇਤੇ 'ਚ ਮੇਰੇ ਹਸਬੰਡ ਦੀ ਬਾਂਹ ਪਈ ਆ ਜਾਂ ਸਾਡੇ ਕੋਲ ਗੁਆਂਢੀ ਦੀ ਬਾਂਹ ਪਈ ਆ।
ਹੂੰ।
ਮਤਲਬ ਐਸੀਆਂ ਐਸੀਆਂ ਵੀਡੀਓ ਬਾਹਰ ਆ ਰਹੀਆਂ ਜਿਹੜਾ ਬੰਦਾ ਸੁਣ ਕੇ ਦਿਲ ਕੰਬਦਾ ਵੀ ਅੱਜ ਵੀ ਅਸੀਂ ਕਿਸੇ ਦੀ ਬਾਂਹ ਵੱਢ ਕੇ ਜਾਂ ਬਾਂਹ ਬਾਹਰ ਛੱਡ ਕੇ ਜਾ ਸਕਦੇ ਦਰਵਾਜ਼ੇ ਦੇ।
ਪੁਲਿਸ ਨੇ ਕੋਈ ਕਾਰਵਾਈ ਕੀਤੀ ਉਸ ਮਾਲਕ ਦੇ ਉੱਤੇ, ਕੋਈ ਅਰੈਸਟ ਹੋਈ ਹੈ ਹੁਣ ਤੱਕ?
ਬਿਲਕੁਲ ਬਿਲਕੁਲ ਭਾਜੀ, ਜਿੱਥੇ ਤੱਕ ਸਾਨੂੰ ਪਤਾ ਲੱਗਿਆ ਵੀ ਉਹਨੂੰ ਅਰੈਸਟ ਕਰ ਲਿੱਤਾ ਗਿਆ ਆ ਤੇ ਉਹਦੇ ਤੇ ਬਹੁਤ ਕੜੀ ਮਤਲਬ ਇੱਕ ਹਿਸਾਬ ਦੀ ਇਹ ਸਜ਼ਾ ਹੋਏਗੀ।
ਅੱਛਾ ਜੀ।
ਇਟਲੀ ਵਿੱਚ ਜਾਨ ਦੀ ਕੀਮਤ ਤੁਹਾਡੇ ਪੇਪਰ ਨੇ, ਪੇਪਰ ਹੈ ਨਹੀਂ ਤਾਂ ਬਚ ਜਾਓਗੇ, ਨਹੀਂ ਤੇ ਮਾਰੇ ਜਾਓਗੇ ਸਾਰੇ।
ਹਰ ਕਿਸੇ ਦੇ ਘਰ ਇੱਕ ਜਾਂ ਦੋ ਬੰਦਾ ਬਿਨਾਂ ਪੇਪਰਾਂ ਤੋਂ ਰਹਿ ਰਿਹਾ ਏ। ਇਹ ਆਪਾਂ ਹੁਣ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਨਹੀਂ ਰਹਿ ਰਿਹਾ। ਹਰ ਕਿਸੇ ਦੇ ਘਰ ਕੋਈ ਚਾਚੇ ਦਾ, ਕੋਈ ਤਾਏ ਦਾ, ਕੋਈ ਭੂਆ ਦਾ ਮੁੰਡਾ ਰਹਿ ਰਿਹਾ ਆ। ਮੇਰੀ ਇਹ ਮੰਗ ਆ, ਜੋ ਕਿ ਮੈਂ ਪਹਿਲੇ ਰੱਖ ਚੁੱਕਿਆ ਵਾਂ, ਤੇ ਸਤਨਾਮ ਵੀਰੇ ਦੇ ਜਿੱਦਣ ਹੁਣ ਅਸੀਂ 25 ਤਰੀਕ ਇਕੱਠੇ ਹੋਣਾ ਲਤੀਨਾ, ਅਸੀਂ ਕਹਿਣਾ ਵੀ ਇੱਕ ਸਤਨਾਮ ਤੇ ਸਾਡਾ ਚਲਾ ਗਿਆ ਆ, ਬਾਕੀ ਸਤਨਾਮ ਸਾਡੇ ਨਾ ਜਾਣ। ਇਸ ਕਰਕੇ ਇਸ ਸਾਲ ਜਾਂ ਅਗਲੇ ਸਾਲ ਪੇਪਰ ਖੋਲੇ ਜਾਣ, ਇਹਨਾਂ ਨੂੰ ਪੱਕੇ ਕਰੋ। ਜਦੋਂ ਇੱਥੇ ਸਾਰੇ ਪੱਕੇ ਹੋ ਜੇ ਭਾਜੀ, ਆਪੇ ਸਾਰੇ ਜਾਨ ਬਚੇਗੀ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ PRIDE PUNJAB TV ਤੇ ਮੈਂ ਤੁਹਾਡਾ ਆਪਣਾ ਦਲਜੀਤ ਸਿੰਘ। ਦੋਸਤੋ, ਗੱਲ ਕਰਦੇ ਹਾਂ ਆਪਾਂ ਹਮੇਸ਼ਾ ਪੰਜਾਬੀਆਂ ਦੀ, ਜਿਹੜੇ ਪੰਜਾਬੀ ਓਵਰਸੀਜ਼ ਦੁਨੀਆ ਭਰ ਦੇ ਵਿੱਚ ਵਸਦੇ ਨੇ, ਖਾਸ ਤੌਰ ਦੇ ਉੱਤੇ England, America, Canada, Australia, Europe, Italy, ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਵਸਦੇ ਨੇ, ਉਹਨਾਂ ਦੇ ਨਾਲ ਕਈ ਵਾਰ ਬਹੁਤ ਸਾਰੀਆਂ ਜਿਹੜੀਆਂ ਘਟਨਾਵਾਂ, ਮਸਲੇ ਹੋ ਜਾਂਦੇ ਆ। ਸੋ ਹਰ ਇੱਕ ਇਸ਼ੂ ਨੂੰ ਤੁਹਾਡੇ ਸਾਹਮਣੇ ਰੱਖਣ ਦੀ ਪੇਸ਼ਕਸ਼ ਜਿਹੜੀ ਹੈ ਉਹ ਕਰਦੇ ਆ ਤਾਂ ਕਿ ਲੋਕ ਅਵੇਅਰ ਹੋਣ ਆਪਣੇ ਹੱਕਾਂ ਦੇ ਲਈ, ਉਹ ਸਾਰੀ ਗੱਲਬਾਤ ਜਿਹੜੀ ਹੈ। ਸੋ ਪਿਛਲੇ ਦਿਨੀ ਇਟਲੀ ਦੇ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ, ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਮੌਤ ਇੰਨੀ ਦਰਦਨਾਕ ਸੀ ਕਿ ਉਸਦੇ ਜਿਹੜੇ ਸਰੀਰ ਦੇ ਨਾਲੋਂ ਅੰਗ ਤੱਕ ਜਿਹੜੇ ਵੱਖਰੇ ਹੋ ਗਏ। ਸੋ ਉਸ ਤੋਂ ਬਾਅਦ ਜਿਹੜੀ ਅਗਲੀ ਜਿਹੜੀ ਗੱਲਬਾਤ ਹੋਈ ਹੈ ਉਸ ਤੋਂ ਵੀ ਘਿਨਾਉਣੀ ਹੈ, ਜੋ ਮੌਤ ਹੋਣ ਤੋਂ ਬਾਅਦ, ਜੇ ਆਪਾਂ ਕਹਿ ਲਈਏ ਘਟਨਾ ਹੋਣ ਤੋਂ ਬਾਅਦ। ਸੋ ਆਪਾਂ ਇਸ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ। ਸਾਡੇ ਨਾਲ ਸਾਡੇ ਇੱਕ ਬਹੁਤ ਖਾਸ ਗੈਸਟ ਮਲਕੀਤ ਸਿੰਘ ਨੀਟਾ, ਨੀਟਾ ਬ੍ਰਦਰਸ ਤੋਂ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਹੋ, ਮਤਲਬ ਸਾਰੇ ਇਟਲੀ ਦੇ ਵਿੱਚ, ਯੂਰਪ ਦੇ ਵਿੱਚ ਉਹਨਾਂ ਨੂੰ ਜਾਣਿਆ ਜਾਂਦਾ ਹੈ। ਉਹ ਆਪਣੇ ਆਪ ਦੇ ਵਿੱਚ ਹੀ ਉਹਨਾਂ ਦੀ ਇੱਕ ਸ਼ਖਸੀਅਤ ਹੈ, ਸੋ ਵੱਖਰਾ ਰੁਤਬਾ ਹੈ ਤੇ ਸਾਡੇ ਨਾਲ ਜੁੜੇ ਹੋਏ ਨੇ। ਆਪਾਂ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ ਤੇ ਫਿਰ ਇਸ ਦੇ ਸਮਾਧਾਨ, ਉਹ ਸਾਰੀ ਗੱਲਬਾਤ ਕਰਾਂਗੇ। ਸੋ ਸਭ ਤੋਂ ਪਹਿਲਾਂ welcome ਕਰਦੇ ਹਾਂ। ਸੋ ਨੀਟਾ ਬਾਜੀ, ਸਭ ਤੋਂ ਪਹਿਲਾਂ welcome pride Punjab TV ਦੇ ਉੱਤੇ ਜੀ।
ਸਤਿ ਸ਼੍ਰੀ ਅਕਾਲ ਭਾਜੀ ਤੁਹਾਨੂੰ ਤੇ ਤੁਹਾਡੀ ਸਾਰੀ ਜਿਹੜੇ ਤੁਹਾਡੇ ਚੈਨਲ ਦੇ ਵਿਊਅਰ ਨੇ ਸਾਰਿਆਂ ਨੂੰ thank you ਤੁਹਾਡਾ ਕਿ ਤੁਸੀਂ ਅੱਜ ਇਹ ਪ੍ਰੋਗਰਾਮ ਲੈ ਕੇ ਆਏ ਹੋ ਤਾਂ ਕਿ ਆਪਾਂ ਲੋਕਾਂ ਨੂੰ ਦੱਸ ਸਕੀਏ ਵੀ ਇਹ ਹਾਦਸਾ ਕਿੱਦਾਂ ਹੋਇਆ ਹੈ।
ਜੀ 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 ਜੀ, ਬਿਲਕੁਲ ਬਿਲਕੁਲ। ਕੱਲ ਜਦੋਂ ਮੇਰੇ ਤੱਕ ਖਬਰ ਪਹੁੰਚੀ ਹੈ ਤੇ ਮੈਂ ਸਿੱਧਾ ਤੁਹਾਡੇ ਵੱਲ ਹੀ ਰੁਖ ਕੀਤਾ। ਮੈਂ ਕਿਹਾ ਵੀ ਤੁਹਾਡੇ ਕੋਲੋਂ ਜਾਣਿਆ ਜਾਵੇ। ਤੁਸੀਂ ਇੱਕ ਵੀਡੀਓ ਜਿਹੜੀ ਅਪਲੋਡ ਕੀਤੀ ਹੈ, ਸੋ ਉਹਦੇ ਵਿੱਚ ਵੀ ਕਾਫੀ ਦਰਦ ਝਲਕਿਆ। ਸੋ ਮੈਂ ਚਾਹੁੰਦਾ ਕਿ ਆਪਾਂ ਉਸ ਘਟਨਾ ਦੇ ਬਾਰੇ ਦੱਸੀਏ ਆਪਣੇ ਦਰਸ਼ਕਾਂ ਨੂੰ ਜੋ ਵਾਪਰੀ ਹੈ, ਜੋ ਦਰਦਨਾਕ ਹਾਦਸਾ ਵਾਪਰਿਆ, ਪੰਜਾਬੀ ਨੌਜਵਾਨ ਨੇ ਆਪਣੀ ਜਾਨ ਗਵਾਈ ਹੈ, ਇਹਦੇ ਬਾਰੇ ਗੱਲ ਕਰੀਏ ਸਭ ਤੋਂ ਪਹਿਲਾਂ ਆਪਾਂ ਜੀ।
ਜੀ। ਦੇਖੋ, ਵੀਰ ਦਾ ਨਾਮ ਸੀਗਾ ਸਤਨਾਮ ਸਿੰਘ, 31 ਸਾਲ ਦਾ ਇਹ ਸਾਡਾ ਭਰਾ ਨੌਜਵਾਨ ਸੀਗਾ ਤੇ ਰੋਮ ਸਾਈਡ, ਰੋਮ ਤੋਂ ਨੀਚੇ ਲਤੀਨਾ ਜ਼ਿਲ੍ਹੇ ਵਿੱਚ ਇਹ ਵੀਰਾ ਕੰਮ ਕਰਦਾ ਸੀਗਾ। ਤੇ ਹਰ ਕੋਈ ਜਿਹੜਾ ਪੰਜਾਬ ਛੱਡ ਕੇ, ਹਰਿਆਣਾ ਛੱਡ ਕੇ ਆਪਣਾ ਭਵਿੱਖ ਲੱਭਣ ਆਇਆ ਏ, ਤੇ ਇਹ ਵੀ ਵਿਚਾਰਾ ਉਹਨਾਂ ਚੱਕਰਾਂ 'ਚ ਇਟਲੀ ਆਇਆ ਸੀਗਾ ਤੇ ਖੇਤੀਬਾੜੀ ਦਾ ਕੰਮ ਕਰਦਾ ਸੀਗਾ।
ਹੂੰ ਹੂੰ
ਜੇ ਅੱਜ ਕੱਲ੍ਹ ਇਟਲੀ ਵਿੱਚ ਤੜਾਈ ਖਤਮ ਹੋ ਗਈ ਆ ਤੇ ਸਫਾਈ ਕਰਨਾ ਸ਼ੁਰੂ ਕਰਤਾ ਉਹਨਾਂ ਨੇ।
ਸੋ ਜਦੋਂ ਸਬਜ਼ੀਆਂ ਟੁੱਟ ਜਾਂਦੀਆਂ ਨੇ, ਸਬਜ਼ੀਆਂ ਦਾ ਸੀਜ਼ਨ ਖਤਮ ਹੋ ਜਾਂਦਾ ਹੈ, ਤੇ ਉਹ ਜਿਹੜੀਆਂ ਤਰਪਾਲਾਂ ਪਾਈਆਂ ਜਾਂਦੀਆਂ ਨੇ, ਪੰਜਾਬੀ 'ਚ ਤਰਪਾਲਾਂ ਕਹਿ ਦਿੰਦੇ ਆਪਾਂ, ਉਹ ਕੁਝ ਤਰਪਾਲਾਂ ਪਲਾਸਟਿਕ ਦੀਆਂ ਹੁੰਦੀਆਂ ਨੇ, ਕੁਝ ਤਰਪਾਲਾਂ ਕੱਪੜੇ ਦੀਆਂ ਹੁੰਦੀਆਂ ਨੇ। ਉਹ ਜਿਹੜੇ ਉਹ ਰੋਲ ਇਕੱਠੇ ਕੀਤੇ ਜਾਂਦੇ ਨੇ ਭਾਜੀ, ਮੂਹਰੇ ਇੱਕ ਟਰੈਕਟਰ ਲੱਗਾ ਸੀਗਾ, ਟਰੈਕਟਰ ਦੇ ਪਿੱਛੇ ਇੱਕ ਚੱਕਰੀ ਪਾਈ ਸੀਗੀ, ਇੱਕ ਮਸ਼ੀਨ ਪਾਈ ਹੋਈ ਸੀ ਜਿਹੜੀ ਉਸ ਨੂੰ ਗੋਲ-ਗੋਲ ਘੁਮਾਉਂਦੀ ਸੀਗੀ। ਇਸ ਵੀਰੇ ਦੀ ਡਿਊਟੀ ਸੀਗੀ ਵੀ ਤਰਪਾਲਾਂ ਨੂੰ ਖਿੱਚ-ਖਿੱਚ ਕੇ ਉਸ ਚੱਕਰੀ ਉੱਪਰ ਚਾੜਨਾ ਸੀਗਾ। ਜਿਵੇਂ ਤੁਸੀਂ ਕਹਿ ਲਓ ਵੀ ਟੋਕੇ ਤੇ ਪਟਾ ਚਾੜਿਆ ਜਾਂਦਾ ਹੈ, ਉਸੇ ਤਰੀਕੇ ਨਾਲ ਇਹ ਖਿੱਚ-ਖਿੱਚ ਕੇ ਚਾੜ ਰਿਹਾ ਸੀਗਾ। ਮਾਲਕ ਜਾਂ ਜਿਹੜੇ ਬਾਕੀ ਆਪਣੇ ਇੰਡੀਅਨ ਲਾ ਲਓ ਕੰਮ ਕਰਦੇ ਸੀਗੇ, ਇੱਕ ਇੰਡੀਅਨ ਮੁੰਡਾ ਜੋ ਸਾਨੂੰ ਪਤਾ ਲੱਗਾ ਹੈ, ਕਿਉਂਕਿ ਅਸੀਂ ਹਜੇ ਮੌਕੇ ਤੇ ਨਹੀਂ ਪਹੁੰਚੇ ਹੈਗੇ, ਉਹ ਕੋਈ ਇੱਕ ਖੇਤ ਛੱਡ ਕੇ ਲੱਗਾ ਹੋਇਆ ਸੀਗਾ। ਇਸੇ ਮਾਲਕ ਕੋਲ ਇਸੇ ਵੀਰੇ ਦੀ ਵਾਈਫ ਕੰਮ ਕਰਦੀ ਆ। ਸੋ ਦੋਨੋਂ ਮੀਆਂ ਬੀਬੀ ਇਸ ਮਾਲਕ ਕੋਲ ਕੰਮ ਕਰਦੇ ਸੀਗੇ। ਸੋ ਜਦੋਂ ਵੀਰਾ ਤਰਪਾਲਾਂ ਖਿੱਚ-ਖਿੱਚ ਕੇ ਉਸ ਚੱਕਰੀ ਵੱਲ ਕਹਿ ਲਓ ਭੇਜ ਰਿਹਾ ਸੀਗਾ, ਕਿਉਂਕਿ ਉਹ ਪੂਰੀ ਗੋਲਾਈ 'ਚ ਘੁੰਮਣ ਵਾਸਤੇ ਇੱਕ ਬੰਦਾ ਚਾਹੀਦਾ ਸੀ ਜਿਹੜਾ ਖਿੱਚ-ਖਿੱਚ ਕੇ ਉਸ ਨੂੰ ਤਰਪਾਲ ਨੂੰ ਅੱਗੇ ਕਰੇ। ਇਸ ਵੀਰੇ ਦੀ ਬਾਂਹ ਕਿਤੇ ਵਿੱਚ ਫਸ ਜਾਂਦੀ, ਉਸ ਮਸ਼ੀਨ ਦੇ ਵਿੱਚ ਫਸ ਜਾਂਦੀ ਆ ਤੇ ਇਸ ਦਾ ਪੂਰਾ ਚੱਕਰ ਕੱਟ ਹੋ ਜਾਂਦਾ ਆ। ਤੁਸੀਂ ਭਾਜੀ ਇਮੇਜਿਨ ਕਰੋ ਵੀ ਅਗਰ ਇੱਕ ਕੱਪੜਾ ਵੀ ਪਾਟਣਾ ਹੋਏ ਆਪਣੇ ਕਮੀਜ਼ ਨਾਲੋਂ, ਆਪਣੀ ਜੈਕਟ ਨਾਲੋਂ, ਕਿੰਨਾ ਜ਼ੋਰ ਲਾਣਾ ਪੈਂਦਾ ਤਾਂ ਜਾ ਕੇ ਕਮੀਜ਼ ਦੀ ਬਾਂਹ ਲੱਥਦੀ ਆ। ਉਸ ਵੀਰੇ ਨੇ ਪਤਾ ਨਹੀਂ ਕਿੰਨੀਆਂ ਕੁ ਚੱਕਰੀਆਂ ਖਾਧੀਆਂ, ਕਿਉਂਕਿ ਉੱਥੇ ਕੋਈ ਕੈਮਰਾ ਨਹੀਂ ਸੀਗਾ ਲੱਗਾ। ਉਸ ਵੀਰੇ ਦੀ ਬਾਂਹ ਨੇ, ਉਸ ਵੀਰੇ ਦੇ ਸਰੀਰ ਨੇ ਇੰਨੀ ਕੁ ਵਾਰੀ ਚੱਕਰੀ ਖਾਧੀ ਕਿ ਮੈਨੂੰ ਜਿੱਥੇ ਤੱਕ ਲੱਗਦਾ ਹੈ ਕਿ ਬਾਂਹ ਤਾਂ ਉਹਦੀ ਲੱਥੀ ਲੱਥੀ ਆ, ਬਾਕੀ ਸਰੀਰ ਦੇ ਅੰਗ ਵੀ ਕਾਫੀ ਟੁੱਟ ਗਏ ਸੀਗੇ ਉਹਦੇ।
ਓਏ ਹੋਏ ਹੋਏ।
ਤੇ ਇਹ ਸਭ ਜਦੋਂ ਘਟਨਾ ਹੋ ਰਹੀ ਸੀਗੀ ਤੇ ਉਹਦੇ ਕਾਫੀ ਚੱਕਰੀ ਉਹਨੇ ਖਾ ਲਈ ਸੀਗੀ, ਮਤਲਬ ਹਜੇ ਇੱਕ ਦੋ ਨਹੀਂ, ਕਾਫੀ ਜ਼ਿਆਦਾ ਉਹਨੇ ਉਹਦੇ ਤੇ ਘੁੰਮ ਗਿਆ ਸੀਗਾ। ਤੇ ਇੰਨੇ ਨੂੰ ਜਿਹੜਾ ਇੰਡੀਅਨ ਵੀਰੇ ਨਾਲ ਗੱਲਬਾਤ ਹੋਈ ਆ, ਉਹਨੇ ਦੱਸਿਆ ਮੀਡੀਆ ਚ ਆਣ ਕੇ ਕਿ ਇੰਨੇ ਨੂੰ ਮਾਲਕ ਵੀ ਆ ਗਿਆ ਤੇ ਉਹ ਇੰਡੀਅਨ ਮੁੰਡਾ ਵੀ ਆ ਗਿਆ ਤੇ ਇਧਰੋਂ ਉਹਦੀ ਘਰ ਵਾਲੀ ਵੀ ਆ ਗਈ। ਇਹ ਜਿਹੜੀ ਖਬਰ ਸਾਡੇ ਤੱਕ ਪਹੁੰਚੀ ਆ ਤੇ ਜਦੋਂ ਮਾਲਕ ਨੇ ਦੇਖਿਆ ਕਿ ਬੰਦੇ ਦੀ ਬਾਂਹ ਲੱਥੀ ਹੋਈ ਆ, ਪੂਰਾ ਖਿਲਰਿਆ ਹੋਇਆ, ਸਰੀਰ ਟੁੱਟਿਆ ਹੋਇਆ ਏ, ਤੇ ਮਾਲਕ ਡਰ ਗਿਆ ਕਿ ਮਾਲਕ ਨੇ ਉਹਨੂੰ ਬਿਨਾਂ ਕੰਟਰੈਕਟ ਤੋਂ ਕੰਮ ਰੱਖਿਆ ਸੀਗਾ। ਸੋ ਭਾਜੀ, ਜਿਹੜਾ ਅਕਸਰ ਕੀ ਹੁੰਦਾ ਹੈ ਕਿ ਇੱਕ ਮਾਤੜ ਬੰਦੇ ਨੂੰ, ਇੱਕ ਗਰੀਬ ਬੰਦੇ ਨੂੰ ਰਗੜਿਆ ਜਾਂਦਾ ਹੈ। ਸੋ ਇਟਲੀ 'ਚ ਇਹ ਕੰਮ ਬਹੁਤ ਚੱਲਦਾ ਹੈ ਕਿ ਮਾਲਕ ਕੰਟਰੈਕਟ ਨਹੀਂ ਕਰਦੇ ਤਾਂ ਕਿ ਟੈਕਸ ਬਚਾਇਆ ਜਾ ਸਕੇ। ਇਹ ਬੰਦੇ ਭਾਜੀ ਅਗਰ ਇਹਨਾਂ ਨੂੰ ਸੱਟ ਲੱਗ ਜੇ, ਕੋਈ ਬਿਮਾਰ ਹੋ ਜਾਣ, ਵਿਚਾਰੇ ਹਸਪੀਟਲ ਵੀ ਨਹੀਂ ਜਾ ਸਕਦੇ, ਕਿਉਂਕਿ ਹਸਪੀਟਲ ਪੁੱਛਣਗੇ ਸੱਟ ਲੱਗੀ ਕਿੱਥੋਂ ਆ।
ਹੂੰ, ਬਿਲਕੁਲ।
ਸੋ ਜੇ ਇਹ ਤਾਂ ਸਤਨਾਮ ਵੀਰੇ ਦੀ ਘਟਨਾ ਏਡੀ ਵੱਡੀ ਹੋ ਗਈ, ਆਮ ਹੀ ਜੋ ਸੱਟਾਂ ਲੱਗਦੀਆਂ ਨੇ ਨਾ ਖੇਤੀਬਾੜੀ 'ਚ, ਉਹਨਾਂ ਨੂੰ ਮਾਲਕ ਕਹਿੰਦੇ ਨੇ ਤੁਸੀਂ ਹਸਪੀਟਲ ਜਾ ਕੇ ਇਹ ਨਹੀਂ ਕਹਿਣਾ ਹੈਗਾ ਕਿ ਤੁਹਾਨੂੰ ਸੱਟ ਕੰਮ ਤੇ ਲੱਗੀ ਆ।
ਹੂੰ, ਜੀ, ਠੀਕ ਹੈ, ਠੀਕ ਹੈ।
ਤੇ ਜਦੋਂ ਭਾਜੀ ਇਹ ਸਾਰੀ ਘਟਨਾ ਹੋ ਰਹੀ ਸੀਗੀ ਤੇ ਮਾਲਕ ਨੇ ਫਟਾਫਟ ਚੁੱਕ ਕੇ ਜਲਦੀ ਜਲਦੀ, ਕਿਉਂਕਿ ਉਹ ਡਰ ਗਿਆ ਵੀ ਹੁਣ ਜੇ ਪੁਲਿਸ ਆ ਗਈ, ਕੰਟਰੋਲ ਹੋਏਗਾ, ਮੈਨੂੰ ਬੜਾ ਭਾਰਾ ਜੁਰਮਾਨਾ ਕੀਤਾ ਜਾਏਗਾ।
ਹੂੰ। ਬਿਲਕੁਲ।
ਸਾਨੂੰ ਜੋ ਪਤਾ ਲੱਗਿਆ ਕਿ ਉਹ ਵੀਰੇ ਦੀ ਵਾਈਫ ਗੱਡੀ 'ਚ ਬੈਠੀ, ਇਸ ਮਾਲਕ ਨੇ ਉਹਨੂੰ ਜੱਫਾ ਭਰ ਕੇ, ਕਿਉਂਕਿ ਉਹ ਇੱਕ ਕੀ ਕਹਿੰਦੇ ਨੇ ਹੱਡੀਆਂ ਦੀ ਮੁੱਠ ਰਹਿ ਗਿਆ ਸੀ ਜਾਂ ਕਹਿ ਲਓ ਇੱਕ ਢੇਰ ਰਹਿ ਗਿਆ ਸੀ।
ਹੂੰ। ਹੂੰ।
ਜੇ ਉਹਨੂੰ ਜੋ ਕਹਿੰਦੇ ਨੇ ਡਾਕਟਰ ਕਹਿੰਦੇ ਨੇ ਕਿ ਅਗਰ ਉਹਨੂੰ ਉਦੋਂ ਹੀ ਐਂਬੂਲੈਂਸ ਬੁਲਾ ਲਿੱਤੀ ਜਾਂਦੀ ਜਾਂ ਹੈਲੀਕਾਪਟਰ ਉਦੋਂ ਹੀ ਆ ਜਾਂਦਾ ਤਾਂ ਇਹਦੇ ਬਚਣ ਦੇ ਚਾਂਸ ਸੀਗੇ।
ਜੀ ਜੀ। ਹੂੰ। ਓਕੇ ਓਕੇ ਜੀ।
ਉਹ ਭਾਜੀ ਮਾਲਕ ਡਰਦਾ ਰਿਹਾ, ਇਹ ਘਬਰਾਉਂਦਾ ਰਿਹਾ ਆ, ਉਹਨੇ ਇਸ ਵੀਰੇ ਦੀ ਜਾਨ ਦੀ ਕਦਰ ਨਹੀਂ ਪਾਈ। ਉਹਨੇ ਏਦਾਂ ਇਕੱਠਾ ਕੀਤਾ, ਰੁੱਗ ਭਰ ਕੇ ਤੇ ਗੱਡੀ 'ਚ ਸੱਟਤਾ ਉਹਨੂੰ, ਮੰਨ ਲਓ ਆਪਣੀ ਗੱਡੀ 'ਚ ਪਾਤਾ।
ਹੂੰ। ਹੂੰ। ਹੂੰ।
ਅੱਗੇ ਜਾ ਕੇ ਬੈਠ ਗਿਆ ਆ। ਨਾਲ ਦੀ ਸਾਈਡ ਤੋਂ ਇੰਡੀਅਨ ਮੁੰਡਾ ਜਿਹੜਾ ਸੀਗਾ, ਜਿਹੜੇ ਨਾਲ ਦੇ ਖੇਤਾਂ 'ਚ ਕੰਮ ਕਰਦਾ ਸੀਗਾ, ਉਹ ਗੱਡੀ 'ਚ ਭੱਜ ਕੇ ਉਤਰ ਕੇ ਦੇਖਣ ਲੱਗਾ ਵੀ ਜਿਹੜੀ ਉਹਦੀ ਬਾਂਹ ਹੈ ਉਹ ਚੱਕੀ ਕਿ ਨਹੀਂ ਚੱਕੀ ਅਸੀਂ, ਜਿਵੇਂ ਆਪਣਾ ਕੋਈ ਜੇਬ ਤੋਂ ਕੋਈ ਚੀਜ਼ ਡਿੱਗ ਜਾਂਦੀ ਆ।
ਹੂੰ। ਹਾਂ।
ਉਹ ਜਿੰਨੇ ਨੂੰ ਇੰਡੀਅਨ ਮੁੰਡਾ ਕਿਤੇ ਗੱਡੀ 'ਚ ਉਤਰਿਆ ਆ, ਉਹਨੂੰ ਤੇ ਇਹੀ ਲੱਗਦਾ ਕਿ ਕਿਤੇ ਇਹ ਐਂਬੂਲੈਂਸ ਕੋਲ ਲੈ ਕੇ ਚੱਲਿਆ ਜਾਂ ਕਿਤੇ ਹਸਪੀਟਲ ਲੈ ਕੇ ਚੱਲਿਆ ਆ।
ਹਾਂ। ਹੂੰ। ਹੂੰ ਹੂੰ ਹੂੰ।
ਮੇਰੀ ਮੋਤਬਰਾਂ ਨਾਲ ਗੱਲ ਹੋਈ ਹੈ ਜਿਹੜੇ ਰੋਮਾ ਸਾਈਡ ਦੇ ਨੇ, ਜਿਨ੍ਹਾਂ ਨੇ ਇਸ ਭੈਣ ਨੂੰ ਵੀ ਮਿਲੇ ਨੇ, ਇਸ ਵੀਰੇ ਨੂੰ ਵੀ ਮਿਲੇ ਨੇ, ਜਿਨ੍ਹਾਂ ਨੇ ਸਾਰੀ ਘਟਨਾ ਦੇਖੀ ਆ। ਉਹਨਾਂ ਨੇ ਇਹ ਦੱਸਿਆ ਹੈ ਕਿ ਉਹਨਾਂ ਨੇ ਲਾਊਡ ਸਪੀਕਰ ਲਾ ਕੇ ਮਾਲਕ ਨਾਲ ਗੱਲ ਕੀਤੀ ਸੀਗੀ ਕਿਸੇ ਉਹਨਾਂ ਦੇ ਰਿਸ਼ਤੇਦਾਰ ਨੇ, ਸਤਨਾਮ ਵੀਰੇ ਦੇ।
ਹਾਂ ਹਾਂ। ਹੂੰ ਹੂੰ।
ਉਹਨਾਂ ਨੇ ਕਿਹਾ ਕਿ ਇਹਨੂੰ ਫਟਾਫਟ ਐਂਬੂਲੈਂਸ ਤੇ ਬਿਠਾ ਕੇ ਇਹਨੂੰ ਹਸਪੀਟਲ ਲੈ ਜਾ, ਅਸੀਂ ਤੇਰੇ ਤੇ ਕੇਸ ਨਹੀਂ ਕਰਦੇ, ਤੂੰ ਇਹਨੂੰ ਹਸਪੀਟਲ ਲੈ ਜਾ ਕਿਸੇ ਤਰੀਕੇ ਨਾਲ।
ਅੱਛਾ। ਹੂੰ।
ਇਹਨਾਂ ਨੂੰ ਇਹੀ ਲੱਗਾ ਕਿ ਉਹ ਕਿਤੇ ਹਸਪੀਟਲ ਲੈ ਕੇ ਚੱਲਿਆ, ਉਹਨੂੰ ਗੱਡੀ 'ਚ ਬਿਠਾਤਾ ਫਟਾਫਟ।
ਹੂੰ।
ਦੱਸਦੇ ਨੇ ਕਿ ਉਹ ਮੁੰਡਾ ਇੰਡੀਅਨ ਭੱਜ ਕੇ ਥੱਲੇ ਉਤਰਿਆ ਵੀ ਉਹਦੀ ਬਾਂਹ ਲੱਭਦਾ ਮੈਂ ਵੀ ਬਾਂਹ ਕਿੱਥੇ ਡਿੱਗੀ ਆ। ਬਾਂਹ ਮਾਲਕ ਨੇ ਪਹਿਲੇ ਨਾ ਬਾਂਹ ਜਿਹੜੀ ਉਹਦੀ ਸੀਗੀ ਲੱਥੀ ਸੀਗੀ, ਮਾਲਕ ਨੇ ਪਹਿਲਾਂ ਹੀ ਉਸਦੀ ਬਾਂਹ ਨੂੰ ਚੱਕ ਕੇ, ਮਾਲਕ ਨੇ ਬਾਂਹ ਨੂੰ ਚੱਕ ਕੇ ਇੱਕ ਜਿਹੜਾ ਫਰੂਟ ਵਾਲਾ ਕਸੇਤਾ ਕਹਿ ਲਓ ਤੁਸੀਂ, ਜਿਹਦੇ ਚ ਟਰੇ ਕਹਿ ਲਓ ਜਾਂ ਜੋ ਕਹਿ ਲਓ, ਜਿਹਦੇ ਚ ਸਬਜ਼ੀ ਪੈਕ ਕਰੀ ਦੀ ਆ,
ਹਾਂ। ਹੂੰ। ਹੂੰ। ਜੀ। ਹਾਂ ਹਾਂ ਹਾਂ।
ਦੱਸਣ ਚ ਆਇਆ ਕਾਲੇ ਰੰਗ ਦਾ ਸੀਗਾ, ਉਹਦੇ ਚ ਉਹਦੀ ਬਾਂਹ ਇਕੱਠੀ ਕਰਕੇ ਉਹਨੇ ਅੰਦਰ ਸੱਟੀ ਬਾਂਹ ਤੇ ਗੱਡੀ ਭਜਾ ਕੇ ਲੈ ਗਿਆ ਉੱਥੋਂ।
ਅੱਛਾ ਅੱਛਾ।
ਉਹ ਇੰਡੀਅਨ ਵੀਰਾ ਉੱਥੇ ਹੀ ਰਹਿ ਗਿਆ ਤੇ ਉਹ ਗੱਡੀ ਲੈ ਕੇ ਚਲਾ ਗਿਆ।
ਹੂੰ।
ਇਹਨੂੰ ਇਹ ਲੱਗਾ ਕਿ ਕਿਤੇ ਹਸਪੀਟਲ ਲੈ ਗਏ ਨੇ।
ਹੂੰ।
ਇਹ ਮੁੰਡੇ ਨੇ ਆਪਣੇ ਜਿਹੜੇ ਦੁਬਾਰਾ ਮੈਗਜ਼ੀਨ ਵੱਲ ਚਾਲੇ ਪਾਏ, ਜਿੱਥੇ ਉਹਨੇ ਸਾਈਕਲ ਖੜਾ ਕੀਤਾ ਸੀ ਜਾਂ ਜਿੱਥੇ ਸਾਰੇ ਟਰੈਕਟਰ ਵਗੈਰਾ ਖੜੇ ਕਰਦੇ ਨੇ।
ਹੂੰ। ਜੀ ਜੀ।
ਇਹਨੇ ਚਾਲੇ ਪਾਏ। ਇੰਨੇ ਨੂੰ ਕੋਈ ਅੱਧੇ ਪੌਣੇ ਘੰਟੇ ਬਾਅਦ ਮਾਲਕ ਗੱਡੀ ਲੈ ਕੇ ਬੜੀ ਤੇਜ਼ ਸਪੀਡ ਨਾਲ ਵਾਪਸ ਆਇਆ, ਇਹ ਡਰ ਗਿਆ।
Okay okay.
ਇਸ ਤੋਂ ਬਾਅਦ ਫਿਰ ਜਿਹੜੀਆਂ ਗੁਆਂਢੀਆਂ ਨੇ khabra ਜਾਂ ਗੁਆਂਢੀਆਂ ਨੇ ਐਂਬੂਲੈਂਸ ਨੂੰ ਫੋਨ ਕੀਤਾ ਵੀ ਇਹ ਤਾਂ ਵਿਚਾਰਾ ਮਰ ਗਿਆ ਆ। ਉਹ ਮਾਲਕ ਨੇ ਕੀ ਕੀਤਾ, ਉਹਦੀ ਬੋਡੀ ਨੂੰ ਜਾ ਕੇ, ਉਹਦੇ ਸਰੀਰ ਨੂੰ ਜਾ ਕੇ ਐਦਾਂ ਹੀ ਉਹਦੇ ਘਰ ਛੱਡ ਆਂਦਾ ਤੇ ਜਿਹੜੀ ਬਾਂਹ ਸੀਗੀ ਉਹਦੀ ਲੱਥੀ, ਉਹਨੂੰ ਦਰਵਾਜ਼ੇ 'ਚ ਰੱਖਿਆ ਜਾ ਕੇ।
ਹਾਂ। ਓਕੇ ਓਕੇ, ਅੱਛਾ।
ਮਤਲਬ ਕਹਿਣ ਦਾ ਤੁਸੀਂ ਇਹ ਸਮਝ ਲਓ ਕਿ ਇੱਕ ਇਨਸਾਨ ਨੂੰ ਇੱਕ ਜਾਨਵਰਾਂ ਤੋਂ ਵੱਧ ਇਹਨਾਂ ਨੇ ਤੜਫਾਇਆ ਏ। ਇੱਕ ਇਨਸਾਨ ਨੂੰ ਇੱਕ ਬਿੱਲੀ ਸੱਟ ਲੱਗ ਜੇ, ਇੱਕ ਕੁੱਤੇ ਦੇ ਸੱਟ ਲੱਗ ਜੇ, ਉਹਨੂੰ ਵੀ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਉਹਨੂੰ ਰੋਡ ਦੇ ਕਿਨਾਰੇ ਤੇ ਰੱਖੀਏ, ਕੋਈ ਪਾਣੀ ਪੁੱਛੇ, ਕੋਈ ਹਸਪੀਟਲ ਲੈ ਕੇ ਚੱਲੀਏ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ ਹੂੰ। ਅੱਛਾ, ਤੁਸੀਂ ਦੱਸਿਆ ਵੀ ਜਿਹੜਾ ਸਤਨਾਮ ਸਿੰਘ, ਉਹਨਾਂ ਦੀ ਵਾਈਫ ਵੀ ਉਸੇ ਵੇਲੇ ਮੌਜੂਦ ਸੀ ਜਦੋਂ ਇਹ ਘਟਨਾ ਵਾਪਰੀ ਹੈ।
ਬਿਲਕੁਲ ਬਿਲਕੁਲ।
ਚਲੋ ਕਹਿ ਲਓ ਵੀ ਕਿਤੇ ਮੈਗਜ਼ੀਨ 'ਚ ਹੋਣਗੇ, ਉਸ ਤੋਂ ਬਾਅਦ ਉਹ ਉੱਥੇ ਮੌਕੇ ਤੇ ਆ ਗਏ।
ਉਹ
ਫਿਰ ਉਸ ਗੱਡੀ ਦੇ ਵਿੱਚ ਇੱਕ ਪਾਸੇ ਉਹਨਾਂ ਦੀ ਵਾਈਫ ਵੀ ਬੈਠੀ ਹੈ ਜਦੋਂ ਮਾਲਕ ਜਿਹੜਾ ਉਹ ਲੈ ਕੇ ਜਾਂਦਾ ਉਹਨਾਂ ਨੂੰ।
ਵਾਈਫ ਗੱਡੀ 'ਚ ਬੈਠੀ ਆ, ਉਹਨੇ ਜੱਫਾ ਭਰ ਕੇ ਉਹਦੇ ਉੱਤੇ ਸੱਟਿਆ ਤੇ ਹੁਣ ਵਾਈਫ ਡਰ ਗਈ ਨਾ, ਇੱਕ ਔਰਤ ਆ ਜਿਹਦਾ ਇੱਕ ਮਤਲਬ ਪਤੀ ਲਾ ਲਓ ਜਿਹੜਾ ਜਿਹਦਾ ਪੂਰਾ ਸਰੀਰ ਛਲਨੀ ਹੋਇਆ ਏ, ਬਾਂਹ ਕਿਤੇ ਆ ਵਿਚਾਰੇ ਦੀ ਹਨਾ, ਸਾਰਾ ਸਰੀਰ ਟੁੱਟਿਆ ਏ, ਖਿਲ ਰਿਹਾ ਏ।
ਹੂੰ
ਉਹਨੂੰ ਭੈਣ ਨੂੰ ਕੁਝ ਨਹੀਂ ਸਮਝ ਆ ਰਿਹਾ ਸੀ ਕੀ ਹੋ ਰਿਹਾ ਉਹਦੇ ਨਾਲ। ਉਹਨੂੰ ਮੈਨੂੰ ਲੱਗਦਾ ਜਿੱਥੇ ਤੱਕ ਵੀ ਉਹਨੂੰ ਇਦਾਂ ਲੱਗਿਆ ਵੀ ਇਹ ਸ਼ਾਇਦ ਸਾਨੂੰ ਹਸਪੀਟਲ ਲੈ ਕੇ ਚੱਲਿਆ ਆ।
ਹੂੰ। ਜੀ ਜੀ। ਹੂੰ ਹੂੰ।
ਪਰ ਤੁਸੀਂ ਇਹ ਦੇਖੋ ਭਾਜੀ ਵੀ ਕਿੰਨਾ ਮਤਲਬ 2024 ਚ ਇਹ ਗੱਲਾਂ ਦੇਖਣ ਨੂੰ ਮਿਲਦੀਆਂ ਨੇ ਕਿ ਇੱਕ ਇਨਸਾਨ ਇੱਕ ਜੁਰਮਾਨੇ ਤੋਂ ਡਰਦਾ ਹੋਇਆ, ਕਿਉਂਕਿ ਉਹਨੂੰ ਜੁਰਮਾਨਾ ਹੀ ਹੋ ਸਕਦਾ ਸੀ, ਉਹਨੂੰ ਕੀ ਹੋ ਸਕਦਾ ਸੀ ਹੋਰ?
ਓਕੇ। ਹੂੰ। ਹਾਂ, ਬਿਲਕੁਲ ਬਿਲਕੁਲ, ਹਾਂ।
ਉਹਨੇ ਇੱਕ ਜੁਰਮਾਨਾ ਦੇਣ ਦੇ ਬਦਲੇ ਇੱਕ ਮਾਂ ਦਾ ਪੁੱਤਰ ਹਮੇਸ਼ਾ ਲਈ ਅਲਵਿਦਾ ਕਰਤਾ ਆ।
ਓਏ ਹੋਏ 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 ਹੋਏ, ਕਿਆ ਬਾਤ ਹੈ ਜੀ। ਅੱਛਾ, ਜਦੋਂ ਉਹ ਘਰ ਫਿਰ ਛੱਡ ਦਿੱਤੀ ਜਾਂਦੀ ਹੈ ਉਹਨਾਂ ਦੀ ਕਹਿ ਲਓ ਬਾਡੀ ਜਾਂ ਫਿਰ ਉਹਨਾਂ 'ਚ ਸਾਹ ਚੱਲਦੇ ਸੀ, ਫਿਰ ਉਸ ਤੋਂ ਬਾਅਦ ਕੀ ਵਾਪਰਦਾ ਹੈ?
ਦੇਖੋ, ਉਸ ਤੋਂ ਬਾਅਦ ਉੱਥੇ ਐਂਬੂਲੈਂਸ ਆਂਦੀ ਆ। ਜਿਹੜੇ ਇਟਾਲੀਅਨ ਦੋ ਚਾਰ ਵੀਡੀਓ ਦੇਖਣ ਚ ਮਿਲੀਆਂ ਸੋਸ਼ਲ ਮੀਡੀਆ ਤੇ, ਉਹਨਾਂ ਨੇ ਫਟਾਫਟ ਐਂਬੂਲੈਂਸ ਨੂੰ ਕਾਲ ਕੀਤਾ।
ਹੂੰ
ਐਂਬੂਲੈਂਸ ਨੇ ਪਹਿਲਾਂ ਹਸਪੀਟਲ ਲੈ ਕੇ ਗਏ, ਫਿਰ ਹੈਲੀਕਾਪਟਰ ਆਇਆ। ਹੈਲੀਕਾਪਟਰ ਉਹਨਾਂ ਨੂੰ ਰੋਮਾ ਦੇ ਸਾਰਿਆਂ ਨਾਲੋਂ ਵੱਡੇ ਹਸਪੀਟਲ ਲੈ ਕੇ ਗਿਆ ਆ।
ਹੂੰ ਹੂੰ
ਰੋਮਾ ਡਾਕਟਰ ਨੇ ਕਿਹਾ ਵੀ ਹੁਣ ਅਸੀਂ ਕੁਝ ਨਹੀਂ ਕਰਦੇ, ਇਹਦੇ 'ਚ ਜਾਨ ਜਿਹੜੀ ਨਿਕਲ ਗਈ ਵਿਚਾਰੇ ਦੀ, ਕਿਉਂਕਿ ਇੱਕ ਘੰਟਾ, ਇੱਕ ਘੰਟਾ ਡੇਢ ਪਹਿਲਾਂ ਅਗਰ ਕੁਝ ਕੀਤਾ ਜਾਂਦਾ ਤੇ ਸ਼ਾਇਦ ਇਹਦਾ ਕੁਝ ਹੋ ਸਕਦਾ ਸੀ, ਕਿਉਂਕਿ ਉਹ ਵਿਚਾਰਾ ਦਰਦ ਨਾਲ ਹੀ ਮਾਰਿਆ ਗਿਆ ਭਾਜੀ।
ਹੂੰ ਹੂੰ ਹੂੰ। ਓ ਹੋ ਹੋ ਹੋ। ਓਏ ਹੋਏ ਹੋਏ। ਹੂੰ ਹੂੰ।
ਤੁਸੀਂ ਭਾਜੀ ਇਹ ਸੋਚੋ ਵੀ ਅਗਰ ਆਪਣਾ ਹੱਥ ਬੂਹੇ 'ਚ ਆ ਜਾਏ ਤੇ ਆਪਾਂ ਫਟਾਫਟ ਉਹਨੂੰ ਮਲਮ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਕੁਛ ਨਾ ਕੁਛ ਕਰਦੇ ਹਾਂ।
ਠੀਕ ਹੈ। ਬਿਲਕੁਲ ਬਿਲਕੁਲ।
ਉਸ ਵੀਰੇ ਦਾ ਸਰੀਰ ਮੈਂ ਕਹਿੰਦਾ ਏਦਾਂ ਪੀਸਿਆ ਗਿਆ ਵੀ ਤੁਸੀਂ ਪੁੱਛੋ ਹੀ ਨਾ। ਮਤਲਬ ਮੇਰੇ ਕੱਲ ਰੋਣਾ ਨਿਕਲ ਗਿਆ, ਅੱਜ ਵੀ ਮੇਰੇ ਕੋਲ ਬੋਲਿਆ ਨਹੀਂ ਜਾ ਰਿਹਾ, ਕਿਉਂਕਿ ਮੇਰੇ ਕੋਲ ਪਹਿਲੇ ਵੀ ਵੀਰ ਆਏ ਸੀ ਕੁਝ ਮੀਡੀਆ ਵਾਲੇ, ਕਿ ਇਹ ਘਟਨਾ ਬਿਆਨ ਨਹੀਂ ਕੀਤੀ ਜਾ ਸਕਦੀ ਵੀ ਇੱਕ ਇਨਸਾਨ ਨਾਲ 2024 ਚ ਇਹ ਵੀ ਕੁਝ ਹੋ ਸਕਦਾ ਆ।
ਹੂੰ ਹੂੰ। ਹਾਂ ਜੀ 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 ਜੀ। ਬਿਲਕੁਲ, ਇੱਕ ਟੈਕਸ ਬਚਾਉਣ ਦੇ ਮਾਰਿਆ ਜਾਂ ਫਿਰ ਆਪ ਆਪਣਾ ਜੁਰਮਾਨਾ ਨਾ ਹੋ ਜਾਏ ਜਾਂ ਇਹ ਸਾਰੀ ਕਿਤੇ ਇੱਕ ਪਾਸੇ ਸੋਚ ਕੇ, ਤੇ ਕਿੱਡਾ ਵੱਡਾ, ਮਤਲਬ ਮੈਂ ਇਹ ਸੋਚਦਾ ਹੁੰਦਾ ਵੀ ਅੱਜ ਵੀ ਲੋਕ ਇਹੋ ਜਿਹੇ ਹੈਗੇ ਆ ਜਿਹੜੇ ਬੰਦੇ ਦੀ ਕਦਰ ਨਹੀਂ ਪਾਉਂਦੇ, ਵੀ ਤੁਸੀਂ ਐਂਬੂਲੈਂਸ ਲੈ ਕੇ ਤੇ ਜੇ ਉਹਨੂੰ ਡਾਇਰੈਕਟ ਤੁਸੀਂ ਹਸਪੀਟਲ ਪਹੁੰਚਾ ਦਿੰਦੇ ਹੋ, ਘੱਟੋ ਘੱਟ ਜਾਨ ਬਚ ਜਾਂਦੀ ਹੈ, ਬਾਅਦ ਦੀ ਗੱਲ ਬਾਅਦ ਦੇਖੀ ਜਾਂਦੀ, ਹੁਣ ਕਿਹੜਾ ਛੱਡਿਆ ਜਾਊਗਾ ਉਹ।
ਔਰ ਇਹ ਭਾਜੀ ਇਹਦੇ ਪਿੱਛੇ ਬਿਲਕੁਲ ਬਿਲਕੁਲ, ਡੈਫੀਨਿਟਲੀ।
ਹੂੰ।
ਭਾਜੀ, ਅਸਲ 'ਚ ਨਾ ਕਈ ਲੋਕਾਂ 'ਚ ਇੱਕ ਡਰ ਨਹੀਂ ਹੈ। ਇੱਥੇ ਜਿਹੜੇ ਕੁਝ ਮਾਲਕ ਐਸੇ ਨੇ, ਕੁਝ ਐਸੇ ਨੇ ਜਿਨ੍ਹਾਂ ਦੇ ਮਨ 'ਚ ਡਰ ਨਹੀਂ ਹੈ। ਉਹਨਾਂ ਨੂੰ ਇਹ ਲੱਗਦਾ ਵੀ ਇਹ ਇੰਡੀਅਨ ਸਾਡੇ ਲਈ ਇੱਕ ਜੁਰਾਬ ਦੀ ਜਾਂ ਇੱਕ ਦਸਤਾਨੇ ਦੀ ਵਾਂਗੂ ਨੇ, ਜਦ ਤੱਕ ਅਸੀਂ ਕੰਮ ਕਰਨਾ ਦਸਤਾਨੇ ਪਾਈ ਰੱਖੋ, ਜਦੋਂ ਕੰਮ ਖਤਮ ਹੋ ਗਿਆ ਦਸਤਾਨਾ ਚੱਕ ਕੇ ਉਹ ਮਾਰਿਆ ਉੱਥੇ। ਉਹ ਕੰਮ ਇਹਨਾਂ ਨੇ ਸਤਨਾਮ ਵੀਰ ਨਾਲ ਕੀਤਾ ਹੈ। ਉਹ ਇੱਕ ਇਨਸਾਨ ਤੌਰ ਤੇ ਨਹੀਂ ਵਰਤਿਆ ਉਹਨੂੰ। ਉਹਨੂੰ ਇੱਕ ਇਨਸਾਨ ਤੋਂ ਮੈਂ ਕਹਿੰਦਾ ਜਾਨਵਰ ਵੀ ਨਹੀਂ ਕਹਿ ਸਕਦੇ ਉਹਨੂੰ। ਇੱਕ ਜਿੱਦਾਂ ਆਪਾਂ ਇੱਕ ਲਿਫਾਫਾ ਹੁੰਦਾ ਹੈ ਨਾ, ਲਿਫਾਫਾ ਜਿਹੜਾ ਪਾੜ ਕੇ ਸੱਟਤਾ ਵਿਚਾਰੇ ਦਾ, ਉਹ ਕੰਮ ਕੀਤਾ ਇਹਨਾਂ ਨੇ।
ਜੀ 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 ਅੱਛਾ, ਉਸ ਤੋਂ ਬਾਅਦ ਕੀ ਹੁੰਦਾ ਫਿਰ ਜਦੋਂ ਹਸਪੀਟਲ ਦੇ ਵਿੱਚ ਡੈਥ ਹੋ ਜਾਂਦੀ ਹੈ? ਫਿਰ ਅਗਲੀਆਂ ਕਾਰਵਾਈਆਂ, ਕਾਨੂੰਨੀ ਕਾਰਵਾਈਆਂ, ਪੁਲਿਸ ਦਾ ਕੀ ਰੋਲ ਹੈ? ਮਿਨਿਸਟਰੀ ਤੱਕ ਇਹ ਗੱਲ ਪਹੁੰਚੀ ਹੋਈ ਮੈਨੂੰ ਲੱਗਦਾ, ਮੈਂ ਦੇਖਿਆ ਵੀ ਸ਼ਾਇਦ ਕਿਸੇ ਵੱਡੇ ਮਿਨਿਸਟਰ ਨੇ ਵੀ ਇਹਦੇ ਉੱਤੇ ਆਪਣਾ ਬਿਆਨ ਜਿਹੜਾ ਉਹ ਜਾਰੀ ਕਰ ਦਿੱਤਾ ਹੈ। ਸੋ ਉਹਦੇ ਬਾਰੇ ਵੀ ਜ਼ਰੂਰ ਦੱਸਿਓ ਸਾਨੂੰ।
ਦੇਖੋ ਭਾਜੀ, ਜਦੋਂ ਇਹ ਸਭ ਘਟਨਾ ਹੋ ਗਈ ਸੀ ਤੇ ਹੌਲੀ ਹੌਲੀ ਇੱਕ ਦੀ ਵੀਡੀਓ ਆਈ, ਦੋ ਦੀ, ਤਿੰਨ ਦੀ, ਚਾਰ ਦੀ, ਤੇ ਜਿਹੜੀਆਂ ਲੋਕਲ ਸੰਸਥਾਵਾਂ ਨੇ ਜਿਹੜੀਆਂ ਲੇਬਰ ਦੇ ਲਈ ਕੰਮ ਕਰਦੀਆਂ ਨੇ, ਲੇਬਰ ਦੇ ਹੱਕਾਂ ਲਈ, ਜਿੱਦਾਂ ਕਹਿ ਲਓ ਵੀ ਇੱਥੇ ਪੇਪਰ ਜਮ੍ਹਾਂ ਕਰਵਾਉਂਦੀਆਂ ਨੇ, ਜਾਂ ਉਹ ਸੰਸਥਾਵਾਂ ਨੇ ਫਟਾਫਟ, ਜਿਹੜੇ ਮੇਨ ਆਗੂਕਾਰ ਸੀ ਉਹਨਾਂ ਨੇ ਫਟਾਫਟ ਇੱਕ ਕਾਲ ਦਿੱਤੀ 25 ਜੂਨ ਦੀ ਵੀ 25 ਜੂਨ ਨੂੰ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਆ ਲਤੀਨਾ ਪ੍ਰੋਵਿੰਸ ਦੇ ਵਿੱਚ, ਤੇ ਉੱਥੇ ਅਸੀਂ ਇਹ ਇਕੱਠ ਦਿਖਾਣਾ ਹੈ ਕਿ ਸਤਨਾਮ ਇਕੱਲਾ ਨਹੀਂ ਸੀਗਾ ਜਾਂ ਹੋਰ ਸਤਨਾਮ ਨਹੀਂ ਮਾਰੇ ਜਾਣਗੇ ਸਾਡੇ।
ਬਿਲਕੁਲ।
ਤੇ ਰਹੀ ਗੱਲ ਮਿਨਿਸਟਰੀ ਦੀ ਭਾਜੀ, ਇੱਥੇ ਦੀ ਮਿਨਿਸਟਰੀ ਆਲਰੇਡੀ ਉਹਨਾਂ ਨੂੰ ਖਬਰ ਪਹੁੰਚ ਗਈ ਆ, ਉਹ ਐਕਟਿਵ ਹੋ ਗਏ ਨੇ। ਬਹੁਤ ਸ਼ਰਮ ਫੀਲ ਕਰਦੀ ਪਈ ਆ ਇਟਾਲੀਅਨ ਸਰਕਾਰ, ਉਹਨਾਂ ਮਾਫੀਆਂ ਵੀ ਮੰਗੀਆਂ ਨੇ। ਉਹਨਾਂ ਦੇ ਜਿਹੜੇ ਮਿਨਿਸਟਰੀ ਵਾਲੇ ਕਹਿ ਰਹੇ ਨੇ ਵੀ ਐਡਾ ਐਡਾ ਘਾਣ ਨਹੀਂ ਹੋ ਸਕਦਾ, ਇੱਕ ਬੰਦਾ ਜਿਹੜਾ ਸਾਡੇ ਮੁਲਕ 'ਚ ਇੱਕ ਰੁਜ਼ਗਾਰ ਲੱਭਣ ਆਇਆ, ਇੱਕ ਫਿਊਚਰ ਲੱਭਣ ਆਇਆ ਏ, ਤੇ ਅੱਜ ਉਹਨੂੰ ਆਪਣੀ ਜਾਨ ਗਵਾਣੀ ਪੈ ਗਈ ਆ। ਕਿਉਂਕਿ ਭਾਜੀ ਇਹ ਇੱਕ ਇੰਟਰਨੈਸ਼ਨਲ ਮੁੱਦਾ ਬਣ ਗਿਆ, ਕਿਉਂਕਿ ਇੱਕ ਨਾਰਮਲ ਗੱਲ ਨਹੀਂ ਹੈਗੀ ਕਿਸੇ ਨੂੰ ਕੰਮ ਤੇ ਮਾਰ ਕੇ ਉਹਦੇ ਘਰ ਉਹਨੂੰ ਲਿਫਾਫੇ 'ਚ ਪਾ ਕੇ ਸੱਟ ਜਾਣਾ।
ਹਾਂ ਜੀ ਜੀ, ਬਿਲਕੁਲ ਤੁਹਾਡੀ ਗੱਲ ਸਹੀ ਹੈ।
ਇਹ ਕੋਈ ਨਾਰਮਲ ਕ੍ਰਾਈਮ ਨਹੀਂ ਹੈਗਾ, ਇਹ ਇੱਕ ਕੰਮ ਨਾਲ ਸੰਬੰਧਿਤ ਕ੍ਰਾਈਮ ਆ।
ਬਿਲਕੁਲ ਬਿਲਕੁਲ। ਤੁਸੀਂ ਦੇਖੋ ਨਾ, ਜਦੋਂ ਕਿਤੇ ਰਸਤੇ ਦੇ ਵਿੱਚ ਐਕਸੀਡੈਂਟ ਹੋ ਜਾਂਦਾ ਹੈ, ਕਾਰ ਦੇ ਵਿੱਚ ਕਾਰ ਵੱਜ ਜਾਂਦੀ ਹੈ, ਤੇ ਉੱਥੋਂ ਵੀ ਜਿਹੜਾ ਬੰਦਾ ਭਗੌੜਾ ਹੁੰਦਾ ਤੇ ਉਹ ਵੀ ਜਿਹੜਾ ਕ੍ਰਾਈਮ ਦੇ ਵਿੱਚ ਆ ਜਾਂਦਾ, ਉਹਦੇ ਉੱਤੇ ਵੀ ਬਾਅਦ ਚ ਵੱਡੇ ਐਕਸ਼ਨ ਹੁੰਦੇ ਆ ਕਿ ਤੂੰ ਜੇ ਐਕਸੀਡੈਂਟ ਹੋ ਗਿਆ ਤੇ ਤੈਨੂੰ ਚਾਹੀਦਾ ਵੀ ਉੱਥੇ ਖੜਾ ਰਵੇਂ ਤੂੰ, ਜੇ ਉੱਥੋਂ ਭੱਜ ਜਾਂਦੇ ਹੋ ਤਾਂ ਫੇਰ ਤੁਹਾਡੇ ਉੱਤੇ ਵੱਡੀਆਂ ਧਾਰਾਵਾਂ ਵੀ ਲੱਗਦੀਆਂ। ਸੋ ਇਹ ਤਾਂ ਗੱਲ ਹੀ ਕਿਤੇ ਵੱਡੀ ਹੋ ਗਈ ਵੀ ਬੰਦਾ ਜਿਹੜਾ ਹੈ ਉਹਦੇ ਸਰੀਰ ਦੇ ਅੰਗ ਅਲੱਗ ਹੋ ਗਏ ਆ, ਸੋ ਖਤਮ ਹੋਇਆ ਪਿਆ, ਉਹ ਵੀ ਤੁਹਾਡੀ ਟੈਰੀਟਰੀ ਦੇ ਵਿੱਚ, ਜਾਂ ਆਪਾਂ ਕਹਿ ਲਈਏ ਵੀ ਤੁਹਾਡੇ ਖੇਤਾਂ ਦੇ ਵਿੱਚ ਕਹਿ ਸਕਦੇ ਹਾਂ। ਸੋ ਤੁਸੀਂ ਉਹਨੂੰ ਚੱਕ ਕੇ ਉਹਦੇ ਘਰ ਛੱਡਦੇ ਹੋ, ਨਾ ਕਿ ਹਸਪੀਟਲ। ਹੁਣ ਜੇ ਆਪਣੀ ਗੱਲ ਇਹਨਾਂ ਲੋਕਾਂ ਦੀ ਕਰੀਏ, ਕਿਸੇ ਦੀ ਵੀ ਕਰ ਲਈਏ, ਇਹਨਾਂ ਯੂਰਪੀਅਨ ਜਾਂ ਫਿਰ ਵੈਸਟ ਦੇ ਵਿੱਚ ਜਿੰਨੇ ਮੁਲਕ ਨੇ, ਲੋਕ ਇੰਨੇ ਮਤਲਬ ਜ਼ਿਆਦਾ ਆਪਾਂ ਕਹਿ ਲਈਏ ਭਈ ਅੱਜ ਦੇ ਜ਼ਮਾਨੇ ਦੇ ਵਿੱਚ ਜਿਉਣ ਵਾਲੇ ਆ, ਭਈ ਬਲੇਡ ਵੀ ਲੱਗ ਜਾਵੇ ਤਾਂ ਇਹ ਸਿੱਧਾ ਜਿਹੜਾ ਹੈ ਐਮਰਜੈਂਸੀ ਪਹੁੰਚ ਜਾਂਦੇ ਆ। ਸੋ ਬੰਦੇ ਦੀ ਬਾਂਹ ਵੱਖ ਹੋ ਗਈ ਤੇ ਉਹਨੂੰ ਘਰ ਛੱਡਿਆ ਗਿਆ, ਨਾ ਕਿ ਐਮਰਜੈਂਸੀ ਲਿਜਾਇਆ ਗਿਆ।
ਕਿਉਂਕਿ ਭਾਜੀ ਬਾਂਹ ਤਾਂ ਜਿਹੜੀ ਵੱਖ ਹੋਈ ਆ, ਬਾਕੀ ਜਿਹੜੇ ਸਰੀਰ ਦੇ ਅੰਗ ਹੁੰਦੇ ਘੁੰਮਣ ਕਰਕੇ ਟੁੱਟ ਗਏ ਹੋਣੇ ਨੇ।
ਤੁਸੀਂ ਇਮੇਜਿਨ ਕਰੋ, ਬਾਂਹ ਕੱਲੀ ਨਹੀਂ ਵੱਖ ਹੋਈ, ਉਹਨੂੰ ਕਿੰਨੇ ਗੇੜੇ ਆਏ ਹੋਣੇ ਨੇ ਉਹਦੇ ਉੱਪਰ।
ਹੂੰ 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 ਜੀ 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 ਬਿਲਕੁਲ ਬਿਲਕੁਲ।
ਇਸ ਤੋਂ ਅਗਲਾ ਜਿਹੜਾ ਸਟੈਪ ਸੀਗਾ, ਉਹ ਸਾਡੇ ਜਿਹੜੇ ਆਗੂਕਾਰ ਸੀਗੇ, ਉਹਨਾਂ ਨੇ ਜਾ ਕੇ ਭੈਣ ਨਾਲ ਗੱਲ ਕੀਤੀ, ਆਪਣੀਆਂ ਦੋ ਤਿੰਨ ਕੁੜੀਆਂ ਜਿਹੜੀ ਸੋਸ਼ਲ ਮੀਡੀਆ ਤੇ, ਕਹਿਣ ਦਾ ਮਤਲਬ ਜਿਨ੍ਹਾਂ ਦਾ ਹੱਥ ਪੈਂਦਾ ਆ ਇਹਨਾਂ ਇਹਨਾਂ ਸੰਸਥਾਵਾਂ ਨਾਲ, ਉਹਨਾਂ ਨੇ ਭੈਣ ਨੂੰ ਜਾ ਕੇ ਮਿਲਿਆ, ਗੱਲਬਾਤ ਕੀਤੀ।
ਤੇ
ਤੇ ਇੱਕ ਦਾ ਤੇ ਮੈਂ ਇੱਕ ਭੈਣ ਦਾ ਇੰਟਰਵਿਊ ਆਇਆ ਸੀ, ਉਹ ਦੇਖਿਆ, ਉਹ ਕਹਿੰਦੇ ਕਿ ਮੈਨੂੰ ਫੋਨ ਆਇਆ, ਇੱਕ ਆਵਾਜ਼ ਐਸੀ ਸੁਣਾਈ ਦਿੱਤੀ, ਬਿਲਕੁਲ ਡਰੀ ਹੋਈ ਸੀਗੀ।
ਹੂੰ ਹੂੰ
ਉਹਨੇ ਕਿਹਾ ਕਿ ਮੇਰੇ ਕੋਲ ਕਾਲਾ ਕਸੇਤਾ ਪਿਆ, ਕਾਲੇ ਕਸੇਤੇ 'ਚ ਮੇਰੇ ਹਸਬੰਡ ਦੀ ਬਾਂਹ ਪਈ ਆ ਜਾਂ ਸਾਡੇ ਕੋਲ ਗੁਆਂਢੀ ਦੀ ਬਾਂਹ ਪਈ ਆ।
ਹੂੰ
ਮਤਲਬ ਐਸੀਆਂ ਐਸੀਆਂ ਵੀਡੀਓ ਬਾਹਰ ਆ ਰਹੀਆਂ ਜਿਹੜਾ ਬੰਦਾ ਸੁਣ ਕੇ ਦਿਲ ਕੰਬਦਾ ਵੀ ਅੱਜ ਵੀ ਅਸੀਂ ਕਿਸੇ ਦੀ ਬਾਂਹ ਵੱਢ ਕੇ ਜਾਂ ਬਾਂਹ ਬਾਹਰ ਛੱਡ ਕੇ ਜਾ ਸਕਦੇ ਦਰਵਾਜ਼ੇ ਦੇ।
ਹੂੰ। ਓਏ ਹੋਏ ਹੋਏ, ਬਹੁਤ ਦਰਦਨਾਕ, ਬਹੁਤ ਦਰਦਨਾਕ ਹਾਦਸਾ ਹੈ।
ਇਸ ਨੂੰ ਭਾਜੀ ਇਟਾਲੀਅਨ ਲੋਕ ਬਹੁਤ,
ਸੋ ਇਹ ਜਿਹੜਾ ਹਾਦਸਾ ਮੈਂ ਕਿ ਜੀ। ਹੂੰ
ਇਸ ਚੀਜ਼ ਨੂੰ ਇਟਾਲੀਅਨ ਲੋਕ ਬਹੁਤ ਮੰਦਭਾਗਾ ਕਹਿ ਰਹੇ ਨੇ। ਇਟਾਲੀਅਨ ਲੋਕਾਂ 'ਚ ਬਹੁਤ ਰੋਸ ਆ। ਮੈਂ ਜਿੰਨੀਆਂ ਵੀ ਸੋਸ਼ਲ ਮੀਡੀਆ ਤੇ ਵੀਡੀਓ ਦੇਖ ਰਿਹਾ, ਹਰ ਵੀਡੀਓ ਵਿੱਚ ਇਟਾਲੀਅਨ ਲੋਕ ਕਹਿ ਰਹੇ ਨੇ ਕਿ ਉਹ ਕੰਮ ਰੈਗੂਲਰ ਕਰਦਾ ਸੀ ਜਾਂ ਕੰਮ ਕੱਚਾ ਸੀਗਾ ਜਾਂ ਉਹ ਕੁਝ ਵੀ ਸੀਗਾ, ਇੱਕ ਇਨਸਾਨੀਅਤ ਦਾ ਘਾਣ ਹੋਇਆ ਭਾਜੀ ਇਹ ਕਾਰਨਾਮਾ।
ਹੂੰ ਡੈਫੀਨੇਟਲੀ ਡੈਫੀਨੇਟਲੀ। ਇੱਕ ਹਿਊਮਨ ਤਾਂ ਸੀ ਨਾ, ਜੇ ਪੇਪਰ ਵੀ ਨਹੀਂ ਸੀ, ਮੰਨ ਲਓ ਕੰਟਰੈਕਟ ਵੀ ਨਹੀਂ ਸੀ, ਪਰ ਇਹਦਾ ਇਹ ਮਤਲਬ ਨਹੀਂ ਹੈ ਕਿ ਉਹ ਬੰਦਾ ਹੀ ਨਹੀਂ ਸੀਗਾ, ਉਹਦੇ ਵਿੱਚ ਜਾਨ ਸੀਗੀ। ਸੋ ਉਹਦੇ ਨਾਲ ਇਸ ਤਰ੍ਹਾਂ ਦਾ ਵਤੀਰਾ ਜਿਹੜਾ ਉਹ ਬਹੁਤ ਇਨਸਾਨੀਅਤ ਨੂੰ ਸ਼ਰਮਨਾਕ ਕਰਨ ਵਾਲਾ ਹੈ।
ਬਿਲਕੁਲ ਬਿਲਕੁਲ।
ਅੱਛਾ, ਪੁਲਿਸ ਨੇ ਕੋਈ ਕਾਰਵਾਈ ਕੀਤੀ ਉਸ ਮਾਲਕ ਦੇ ਉੱਤੇ? ਕੋਈ ਅਰੈਸਟ ਹੋਈ ਹੈ ਹੁਣ ਤੱਕ?
ਬਿਲਕੁਲ ਬਿਲਕੁਲ ਭਾਜੀ, ਜਿੱਥੇ ਤੱਕ ਸਾਨੂੰ ਪਤਾ ਲੱਗਿਆ ਵੀ ਉਹਨੂੰ ਅਰੈਸਟ ਕਰ ਲਿੱਤਾ ਗਿਆ ਆ ਤੇ ਉਹਦੇ ਤੇ ਬਹੁਤ ਕੜੀ, ਮਤਲਬ ਇੱਕ ਹਿਸਾਬ ਦੀ ਇਹ ਸਜ਼ਾ ਹੋਏਗੀ, ਕਿਉਂਕਿ ਇਹ ਇੱਕ ਹੁਣ ਭਾਜੀ ਇੰਟਰਨੈਸ਼ਨਲ ਮੁੱਦਾ ਬਣ ਗਿਆ ਹੈ, ਕਿਉਂਕਿ ਇਹ ਕੋਈ ਆਮ ਗੱਲ ਨਹੀਂ ਹੈਗੀ।
ਅੱਛਾ ਜੀ।
ਅਗਰ ਉਹਨੂੰ ਅੱਜ ਕੜੀ ਸਜ਼ਾ ਮਿਲੇਗੀ ਤੇ ਅੱਗੋਂ ਕੋਈ ਲੋਕੀ ਇਸ ਤਰ੍ਹਾਂ ਦਾ ਕੰਮ ਕਰਨ ਤੋਂ ਬਾਅਦ ਸੋਚਣਗੇ।
ਬਿਲਕੁਲ ਬਿਲਕੁਲ, ਹਾਂ।
ਤੇ ਜਿਹੜੇ ਮੀਡੀਆ ਵਾਲੇ ਉਹਨਾਂ ਦੇ ਘਰ ਗਏ, ਕਿਉਂਕਿ ਲੋਕੀ ਹੁਣ ਜਾ ਰਹੇ ਨੇ ਇਸ ਭੈਣ ਕੋਲ ਜਿੰਦਾ ਵਿਚਾਰੀ ਦਾ ਘਰ ਵਾਲਾ ਚਲਾ ਗਿਆ, ਤੇ ਦੂਜੇ ਪਾਸੇ ਲੋਕ ਜਾ ਰਹੇ ਨੇ ਉਹਨਾਂ ਕੋਲ ਵੀ, ਤੁਸੀਂ ਵੀ ਆਪਣੀ ਸਫਾਈ 'ਚ ਕੁਝ ਦੱਸੋ ਵੀ ਤੁਸੀਂ ਏਦਾਂ ਕਿੱਦਾਂ ਕਿਸੇ ਨੂੰ ਗੱਡੀ 'ਚ ਇਕੱਠਾ ਕਰਕੇ ਲੈ ਕੇ ਜਾ ਸਕਦੇ ਹੋ।
ਹੂੰ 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 ਹਾਂ ਬਿਲਕੁਲ।
ਪਹਿਲੀ ਗੱਲ ਤਾਂ ਜਿਹੜਾ ਪਹਿਲੇ ਦਿਨ ਮਾਲਕ ਜਿਹੜਾ ਸੀਗਾ, ਉਹਦਾ ਪਿਓ ਸੀਗਾ, ਉਹਨਾਂ ਨੇ ਦਰਵਾਜ਼ਾ ਖੋਲ੍ਹਣ ਤੋਂ ਹੀ ਮਨਾ ਕਰਤਾ ਮੀਡੀਆ ਵਾਲਿਆਂ ਨੂੰ ਵੀ ਭਾਜੋ, ਅਸੀਂ ਤੁਹਾਡੀ ਗੱਲ ਨਹੀਂ ਸੁਣਨੀ ਹੈਗੀ।
ਹੂੰ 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 ਹੂੰ।
ਉਹ ਇੰਨਾ ਗੁੱਸੇ ਨਾਲ ਬੋਲੇ ਭਾਜੀ ਮੀਡੀਆ ਵਾਲਿਆਂ ਨੂੰ ਵੀ ਤੁਸੀਂ ਇੱਥੇ ਕਰਨ ਕੀ ਆਏ ਹੋ, ਕਸੂਰ ਕਹਿੰਦੇ ਇੰਡੀਅਨ ਦਾ ਸੀਗਾ।
ਹਾਂ
ਮਤਲਬ ਉਹ ਇਹ ਸਾਬਿਤ ਕਰਦੇ ਪਏ ਨੇ ਕਿ ਜੋ ਵੀ ਘਟਨਾ ਹੋਈ ਇਹਦੇ 'ਚ ਉਹ ਇੰਡੀਅਨ ਵੀਰੇ ਦੀ ਗਲਤੀ ਆ।
ਹਾਂ, ਬਿਲਕੁਲ ਬਿਲਕੁਲ ਠੀਕ ਹੈ।
ਇਹ ਮੁੰਡੇ ਦੇ ਪਿਓ ਦਾ ਹੁਣ ਖਰੇ ਕੱਲ ਬਿਆਨ ਆਇਆ ਸੀ, ਉਹ ਕਹਿੰਦਾ ਵੀ ਉਹਦੀ ਛੋਟੀ ਜੀ ਲਾਪਰਵਾਹੀ ਸਾਰਿਆਂ ਨੂੰ ਭਾਰੀ ਪੈ ਗਈ।
ਹੂੰ ਹੂੰ
ਮਤਲਬ ਅੱਜ ਵੀ ਉਹਨਾਂ ਦੇ ਵਿੱਚ ਇੱਕ ਇਹ ਨਹੀਂ ਨਿਮਰਤਾ ਆ ਜੇ ਮਾਫੀ ਮੰਗ ਲੈਣ ਵੀ ਚਲੋ ਸਾਡੇ ਕੋਲ ਗਲਤ, ਅੱਜ ਵੀ ਕਹਿ ਰਹੇ ਨੇ ਕਿ ਉਹਦੀ ਛੋਟੀ ਜੀ ਗਲਤੀ। ਇੱਕ ਬੜਾ ਇਟਲੀ 'ਚ ਮਸ਼ਹੂਰ ਹੋ ਰਿਹਾ ਲਾ ਲੈਜੇਰੇਜ਼ਾ, ਇਹਦਾ ਮਤਲਬ ਹੁੰਦਾ ਕਿ ਜਦੋਂ ਇੱਕ ਬੰਦੇ ਦੀ ਆਪਾਂ ਨੀ ਕਹਿੰਦੇ ਵੀ ਹਲਕੀ ਜੀ ਗਲਤੀ ਆ ਜਾਂ ਇੱਕ ਚੀਜ਼ ਨੂੰ ਹਲਕੇ ਲੈਣਾ,
ਹੂੰ ਹੂੰ ਅੱਛਾ। ਹੂੰ ਹੂੰ।
ਤੇ ਉਹ ਸਾਰੇ ਇਟਾਲੀਅਨ ਮੀਡੀਆ ਵਾਲੇ ਕਹਿ ਰਹੇ ਨੇ ਵੀ ਹਲਕੀ ਗਲਤੀ ਕਿੱਦਾਂ ਹੋ ਗਈ, ਉਹਦੀ ਜਾਨ ਚਲੀ ਗਈ ਆ।
ਹਾਂ ਬਿਲਕੁਲ ਬਿਲਕੁਲ। ਜੀ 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 ਜੀ।
ਹੁਣ ਜਿਹੜੀ ਵੱਡੀ ਮਿਨਿਸਟਰੀ ਕਹਿ ਲਓ ਤੁਸੀਂ, ਉਹਨਾਂ ਨੇ ਹੁਣ ਛਾਪੇ ਮਰਵਾਣੇ ਸ਼ੁਰੂ ਕਰਨੇ ਨੇ।
ਤੇ ਜਿੱਦਾਂ ਮੈਂ ਭਾਜੀ ਪਹਿਲੇ ਕਹਿ ਚੁੱਕਿਆ ਵਾਂ ਕਿ ਕੱਚੇ ਬੰਦੇ ਦਾ ਘਾਣ ਹੋਣਾ ਆ, ਜੇ ਉਹ ਛਾਪੇ ਪਏ ਤੇ ਉਹ ਭੁੱਖਾ ਮਰੇਗਾ, ਤੇ ਜੇ ਛਾਪੇ ਨਹੀਂ ਪਏ ਤੇ ਸਤਨਾਮ ਜੀ ਵਾਂਗੂ ਮਰੇਗਾ, ਕਿਉਂਕਿ ਉਹਨੂੰ ਕੋਈ ਇਲਾਜ ਨਹੀਂ ਕਰਾਉਣਾ ਕਿਸੇ ਨੇ, ਕਿਸੇ ਨੇ ਉਹਨੂੰ ਚੱਕ ਕੇ ਨਹੀਂ ਲੈ ਕੇ ਜਾਣਾ ਹੈਗਾ।
ਦੋਨੋਂ ਪਾਸੇ ਮਤਲਬ ਕਹਿ ਲਈਏ ਵੀ ਸਾਡੇ ਲੋਕਾਂ ਦਾ ਹੀ ਜਿਹੜਾ ਘਾਣ ਹੋਣਾ।
ਬਿਲਕੁਲ ਬਿਲਕੁਲ।
ਜੇ ਛਾਪੇ ਵੀ ਪੈਂਦੇ ਤੇ ਕੰਮ ਛੁੱਟਣਗੇ, ਮਾਲਕ ਇਹ ਕਹਿਣਗੇ ਵੀ ਅਸੀਂ ਕੱਚਾ ਬੰਦਾ ਰੱਖ ਨਹੀਂ ਸਕਦੇ, ਕੰਟਰੈਕਟ ਤੋਂ ਬਿਨਾਂ ਰੱਖ ਨਹੀਂ ਸਕਦੇ, ਤੇ ਫਿਰ ਕੰਮ ਘਟਣਗੇ, ਤੇ ਜੇ ਨਹੀਂ ਤੇ ਫਿਰ ਇਹੋ ਜਿਹੀਆਂ ਘਟਨਾਵਾਂ ਦੇ ਵਿੱਚ ਵਾਧਾ ਹੋਣਾ ਹੈ। ਦੋਨੋਂ ਪਾਸੇ ਇਹ ਕੰਮ ਹੋਣਾ। ਸੋ ਤੁਸੀਂ ਕਹਿੰਦੇ ਕਹਾਂਦੇ ਆਪਾਂ ਕਹਿ ਲਈਏ ਵੀ ਇੱਕ ਇਟਲੀ ਦੇ ਵਿੱਚ ਪੰਜਾਬੀ ਯੂਥ ਦੇ ਆਈਕਨ ਵੀ ਹੋ ਤੁਸੀਂ, ਕੰਮ ਕਰਦੇ ਹੋ ਯੂਥ ਵਾਸਤੇ, ਪੰਜਾਬੀਆਂ ਵਾਸਤੇ। ਸੋ ਤੁਹਾਡੇ ਵੱਲੋਂ ਤੁਸੀਂ ਕੀ ਸੁਝਾਅ ਦਿੰਦੇ ਹੋ, ਤੁਸੀਂ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ? ਅਖੀਰਲਾ ਇਹ ਮੇਰਾ ਸਵਾਲ ਹੈ ਤੁਹਾਨੂੰ।
ਭਾਜੀ, ਮੈਂ ਤਾਂ ਇਸ ਘਟਨਾ ਨੂੰ ਬਹੁਤ ਮੰਦਭਾਗੀ ਦੇਖਦਾ, ਕਿਉਂਕਿ ਮੈਂ ਬਿਲਕੁਲ ਨੇੜਿਓਂ ਇਹ ਚੀਜ਼ਾਂ ਦੇਖੀਆਂ ਨੇ। ਸਾਨੂੰ ਵੀ ਕੰਮ ਕਰਦਿਆਂ ਨੂੰ ਭੱਜਣਾ ਪੈਂਦਾ ਸੀ ਜਦੋਂ ਸਾਡਾ ਕੰਟਰੈਕਟ ਨਹੀਂ ਸੀਗਾ। ਦੇਖੋ ਭਾਜੀ, ਕੋਈ ਵੀ ਦੁਨੀਆ ਤੇ ਬੰਦਾ ਬਿਨਾਂ ਕੰਟਰੈਕਟ ਤੋਂ ਕੰਮ ਕਰਨਾ ਨਹੀਂ ਚਾਹੁੰਦਾ। ਹਰ ਕੋਈ ਚਾਹੁੰਦਾ ਕਿ ਮੇਰਾ ਕੰਟਰੈਕਟ ਹੋਏ, ਮੈਨੂੰ ਸਾਲ ਬਾਅਦ ਪੈਸੇ ਆਣ, ਜਾਂ ਮੈਂ ਬਿਮਾਰ ਹੋ ਜਾਂ ਮੈਨੂੰ ਸਰਕਾਰ ਪੈਸੇ ਦੇ।
ਬਿਲਕੁਲ।
ਤੁਸੀਂ ਦੇਖੋ, ਕੰਟਰੈਕਟ ਨਾ ਕਰਨ ਦੇ ਪਿੱਛੇ ਮਾਲਕ ਦਾ ਸਿਰਫ ਫਾਇਦਾ ਹੈ, ਕਿਸੇ ਲੇਬਰ ਦਾ ਫਾਇਦਾ ਨਹੀਂ ਹੁੰਦਾ ਹੈਗਾ। ਔਰ ਮੈਂ ਇਸ ਚੀਜ਼ ਨੂੰ ਬੜਾ ਨੇੜਿਓਂ ਦੇਖਿਆ, ਕਿਉਂਕਿ ਮੈਂ ਕਈਆਂ ਦੀ ਲੱਤਾਂ ਬਾਹਾਂ ਟੁੱਟਦੀਆਂ ਦੇਖੀਆਂ ਨੇ ਕੰਮ ਤੇ, ਕਈਆਂ ਦੇ ਹੱਥ ਵੱਢਦੇ ਦੇਖੇ ਨੇ।
ਡੈਫੀਨੇਟਲੀ, ਸਹੀ ਗੱਲ ਹੈ।
ਆ ਇੱਕ ਚਲੋ ਹੁਣ ਤੁਸੀਂ ਸਵਾਲ ਪੁੱਛ ਹੀ ਰਿਹਾ ਹੈ ਕਿ ਇੱਕ ਵੀਰਾ ਆਪਣਾ ਨਾ ਮੈਗਜ਼ੀਨ ਦੇ ਉੱਪਰ ਚੜ੍ਹ ਕੇ ਤੇ ਛੱਤ ਬਦਲਣੀ ਸੀ ਉਹਨਾਂ ਨੇ, ਜਿਹੜੇ ਆ ਪਾਏ ਹੁੰਦੇ ਨੇ, ਫੱਟੇ ਪਾਏ ਹੁੰਦੇ ਨੇ ਭਾਜੀ।
ਹੂੰ।
ਉਹ ਵਿਚਾਰੇ ਨੇ, ਮਾਲਕ ਨੇ ਕਿਹਾ ਚੜ੍ਹ ਜਾ ਚੜ੍ਹ ਜਾ ਤੂੰ, ਵੀ ਕੁਛ ਨਹੀਂ ਹੁੰਦਾ। ਉਹ ਕਿਤੇ ਉੱਪਰ ਚੜ੍ਹ ਕੇ ਫੱਟੇ ਸੈੱਟ ਕਰਦਾ ਪਿਆ ਸੀਗਾ।
ਹੂੰ।
ਉਹ ਭਾਜੀ ਉਹਦਾ ਪੈਰ ਤਿਲਕਿਆ ਉੱਤੋਂ ਤੇ ਥੱਲੇ ਸੀਗੇ, ਮਤਲਬ ਬਾਲੇ ਲਾਏ ਸੀਗੇ, ਬਾਲੇ ਲਾਏ ਸੀ, ਵਿੱਚ ਰੱਸੇ ਪਾਏ ਸੀਗੇ, ਉਹ ਬਾਲਿਆਂ ਤੋਂ ਉਹਦਾ ਲੱਕ ਵੱਜਾ ਤੇ ਲੱਕ ਦੀ ਰੀੜ੍ਹ ਦੀ ਹੱਡੀ ਟੁੱਟ ਗਈ।
ਹੂੰ।
ਅੱਛਾ, ਤੁਸੀਂ ਦੇਖੋ ਯਾਰ, ਰੀੜ੍ਹ ਦੀ ਹੱਡੀ ਟੁੱਟ ਗਈ ਆ, ਤੁਸੀਂ ਐਂਬੂਲੈਂਸ ਬੁਲਾ ਲਓ, ਉਹਨੂੰ ਜ਼ਿਆਦਾ ਹਿਲਾਓ ਨਾ, ਕਿਉਂਕਿ ਇਹ ਡਾਕਟਰ ਕਹਿੰਦੇ ਨੇ ਅਗਰ ਕਿਸੇ ਲੱਕ ਦੀ ਹੱਡੀ ਸੱਟ ਲੱਗੀ ਆ, ਉਹਨੂੰ ਹਿਲਾਓ ਨਾ, ਉਹਨੂੰ ਉੱਥੇ ਹੀ ਬੈਠਾ ਰਹਿਣ ਦਿਓ।
ਓਏ ਹੋਏ। ਹੂੰ।
ਭਾਜੀ ਦੇਖੋ, ਮਾਲਕਾਂ ਨੇ ਕੀ ਕੀਤਾ, ਡਰਦੇ ਮਾਰੇ ਨੇ ਫਟਾਫਟ ਉਹਨੂੰ ਖੜਾ ਕਰ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਹੱਲਾਸ਼ੇਰੀ ਦਿੱਤੀ। ਉਹਨੂੰ ਪਹਿਲਾਂ ਇੱਕ ਗੱਡੀ 'ਚ ਬਿਠਾਇਆ, ਉਹ ਗੱਡੀ ਕਹਿੰਦੇ ਆ ਨਹੀਂ ਲੈ ਕੇ ਜਾਣੀ, ਉਹਨੂੰ ਦੂਜੀ ਗੱਡੀ 'ਚ ਬਿਠਾਇਆ।
ਹੂੰ।
ਉਹ ਦੋ ਤਿੰਨ ਗੱਡੀਆਂ ਬਦਲਣ ਕਰਕੇ ਜਿਹੜੀ ਮਾੜੀ ਮੋਟੀ ਉਹਦੀ ਰੀੜ੍ਹ ਦੀ ਹੱਡੀ ਜੁੜੀ ਸੀ, ਉਹ ਵੀ ਕਰੈਕ ਹੋ ਗਈ।
ਹੂੰ। ਹੂੰ। ਓਏ ਹੋਏ ਹੋਏ ਹੋਏ।
ਜਦੋਂ ਭਾਜੀ ਇਹ ਪਹੁੰਚੇ ਨੇ ਹਸਪੀਟਲ, ਤੇ ਹਸਪੀਟਲ ਵਾਲਿਆਂ ਨੇ ਇੰਨੀਆਂ ਗਾਲਾਂ ਕੱਢੀਆਂ ਨਾ ਇਹਨਾਂ ਨੂੰ ਵੀ ਤੁਸੀਂ ਇੱਕ ਟੁੱਟੀ ਰੀੜ੍ਹ ਦੀ ਹੱਡੀ ਵਾਲਾ ਬੰਦਾ ਲੈ ਕੇ ਗੱਡੀ 'ਚ ਕਿਉਂ ਆਏ ਹੋ, ਕਿਉਂਕਿ ਗੱਡੀ ਪਹਿਲਾਂ ਹੀ ਟਾਈਟ ਹੁੰਦੀ ਆ। ਉਹ ਭਾਜੀ ਬੰਦਾ ਜਵਾਨ ਮੁੰਡਾ ਸੀਗਾ ਆਪਣਾ, ਉਹ ਪੈਰਾਲਾਈਜ਼ ਹੋ ਗਿਆ, ਉਹਦਾ ਲੱਕ ਧੜ ਨੀਚੇ ਵਾਲਾ ਖਤਮ ਹੀ ਹੋ ਗਿਆ ਆ।
ਬਿਲਕੁਲ। ਹੂੰ। ਹੂੰ। ਓਏ ਹੋਏ ਹੋਏ। ਹੂੰ।
ਤੁਸੀਂ ਮੈਨੂੰ ਪੁੱਛਿਆ ਮੈਂ ਇਸ ਚੀਜ਼ ਨੂੰ ਕਿੱਦਾਂ ਦੇਖਦਾ, ਭਾਜੀ ਆਲਰੇਡੀ ਮੇਰੀ ਕੱਲ ਦੀ, ਅੱਜ ਸਵੇਰੇ ਵੀ ਮੇਰੀ ਉੱਪਰ ਮਿਨਿਸਟਰੀ ਤੱਕ ਗੱਲ ਹੋਈ ਆ, ਮੈਂ ਆਲਰੇਡੀ ਉਹਨਾਂ ਨਾਲ ਸੰਪਰਕ 'ਚ ਆ।
ਹੂੰ।
ਮੇਰੀ ਇਹ ਮੰਗ ਆ ਕਿ ਹੋਰ ਸਤਨਾਮ ਨਾ ਮਾਰੇ ਜਾਣ। ਮੇਰੀ ਇਹ ਮੰਗ ਆ ਕਿ ਹਰ ਸਾਲ ਇਟਲੀ ਵਿੱਚ ਜਿਹੜੇ ਤੁਸੀਂ ਆ ਬਿਜ਼ਨਸ ਚਲਾਇਆ ਹੋਇਆ ਪੇਪਰ ਖੋਲ ਖੋਲ ਕੇ, ਖੋਲ ਖੋਲ ਕੇ ਨਵੇਂ ਬੰਦੇ ਸੱਦਣ ਦਾ, ਹਾਂ ਚਲੋ ਅਗਰ ਕਿਸੇ ਇੱਥੇ ਅਗਰ ਬੰਦੇ ਕੱਚੇ ਮੁੱਕ ਜਾਣ ਫਿਰ ਸੱਦ ਲਓ ਇੰਡੀਆ ਤੋਂ, ਪਰ ਜਿਹੜੇ ਬੰਦੇ ਇੱਥੇ ਰਹਿ ਰਹੇ ਉਹਨਾਂ ਨੂੰ ਪੱਕੇ ਕੀਤੇ ਜਾਣ, ਉਹਨਾਂ ਲਈ ਸਨਾਤੋਰੀਆ ਖੋਲਿਆ ਜਾਏ, ਉਹਨਾਂ ਨੂੰ ਪਹਿਲੇ ਪੱਕੇ ਕਰੋ।
ਹੂੰ ਹੂੰ ਬਿਲਕੁਲ।
ਕਿਉਂਕਿ ਇਹ ਤੋਂ ਗੱਲ ਹੋ ਗਈ, ਘਰ ਸਾਡੇ 90 ਬੰਦੇ ਕੱਚੇ ਬੈਠੇ ਨੇ ਤੇ ਬਾਹਰੋਂ 100 ਹੋਰ ਮੰਗਾ ਰਿਹਾ ਮੈਂ।
ਹੂੰ, ਜੀ ਜੀ ਜੀ, ਬਿਲਕੁਲ।
ਤੇ ਮੈਨੂੰ ਉਹਨਾਂ ਨੇ ਬੜਾ ਅੱਛਾ ਰਿਸਪੌਂਸ ਦਿੱਤਾ ਆ। ਮੇਰੀ ਕੱਲ ਫਿਰ ਮੀਟਿੰਗ ਹੈਗੀ ਉਹਨਾਂ ਨਾਲ, ਅਸੀਂ ਜਾ ਰਹੇ ਹਾਂ ਮਿਲਾਨ। ਉੱਥੇ ਮੈਂ ਇਹੀ ਮੰਗ ਪੱਤਰ ਰੱਖਣ ਡਿਆ ਕਿ ਮੇਰੇ ਸਤਨਾਮ ਵੀਰ ਵਰਗੇ ਹੋਰ ਮੌਤਾਂ ਨਾ ਹੋਣ, ਕਿਉਂਕਿ ਭਾਜੀ ਮੌਤ ਦੇ ਪਿੱਛੇ ਪਤਾ ਵੱਡਾ ਕਾਰਨ ਕੀ ਆ ਕਿ ਉਹ ਵਿਚਾਰਾ ਰੈਗੂਲਰ ਨਹੀਂ ਸੀਗਾ, ਇੱਕ ਪੇਪਰ ਦੀ ਜਾਨ ਲੈ ਲਈ ਆ।
ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂ ਜੀ।
ਇਹੀ ਅਗਰ ਕੋਈ ਆਮ ਬੰਦਾ ਹੁੰਦਾ ਜਿਹਦਾ ਕੰਟਰੈਕਟ ਹੁੰਦਾ, ਮਾਲਕ ਫਿਰ ਵੀ ਸੋਚ ਲੈਂਦਾ ਉਹਨੂੰ ਹਸਪੀਟਲ ਲੈ ਕੇ ਜਾਣ ਬਾਰੇ, ਹੋ ਚਾਂਸ ਸੀਗੇ, ਪਰ ਮਾਲਕ ਕਹਿੰਦਾ ਕੱਚਾ ਆ।
ਹੂੰ
ਹੁਣ ਇੱਥੇ ਗਲਤੀ ਮਾਲਕ ਦੀ, ਉਹਨੇ ਕੱਚੇ ਬੰਦੇ ਦਾ ਕੰਟਰੈਕਟ ਨਹੀਂ ਕੀਤਾ।
ਹੂੰ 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 ਹੂੰ।
ਉਹ ਵਿਚਾਰਾ ਅੱਜ ਅਗਰ ਚਲੋ ਹੁਣ ਤਾਂ ਭਾਜੀ ਉਹਨੂੰ ਸੱਟ ਲੱਗਣ ਕਰਕੇ ਉਹਦੀ ਮੌਤ ਹੋ ਗਈ ਹੈ ਨਾ। ਮੈਨੂੰ ਇਹ ਲੱਗਦਾ ਆ ਔਰ ਹੈ ਕਿ ਅਗਰ ਕਿਸੇ ਬੰਦੇ ਦੀ ਕੰਮ ਤੇ ਉਂਗਲਾਂ ਵੱਢੀਆਂ ਜਾਣ ਨਾ ਕੱਚੇ ਬੰਦੇ ਦੀਆਂ, ਉਹ ਕੇਸ ਵੀ ਨਹੀਂ ਕਰ ਸਕਦਾ, ਕਿਉਂਕਿ ਉਹਦੀਆਂ ਉਂਗਲਾਂ ਕੰਮ ਤੇ ਨਹੀਂ ਵੱਢ ਹੋਈਆਂ, ਉਹ ਕੰਟਰੈਕਟ ਚੱਲ ਰਿਹਾ ਸੀਗਾ ਉਹਦਾ ਉੱਥੇ।
ਹੂੰ ਹੂੰ। ਜੀ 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 ਜੀ, ਬਿਲਕੁਲ ਬਿਲਕੁਲ।
ਇਟਲੀ ਵਿੱਚ ਜਾਨ ਦੀ ਕੀਮਤ ਤੁਹਾਡੇ ਪੇਪਰ ਨੇ, ਪੇਪਰ ਹੈ ਨੇ ਤਾਂ ਬਚ ਜਾਓਗੇ, ਨਹੀਂ ਤੇ ਮਾਰੇ ਜਾਓਗੇ ਸਾਰੇ।
ਮਾਰੇ ਜਾਓਗੇ, ਮਾਰੇ ਜਾਓਗੇ, ਬਿਲਕੁਲ ਬਿਲਕੁਲ। ਇਹਦੇ ਉੱਤੇ ਜਿਹੜਾ ਹੈ ਉਹ ਕੰਮ ਹੋਣਾ ਚਾਹੀਦਾ। ਸੋ ਅਵੇਅਰਨੈਸ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ। ਮੈਂ ਇਹ ਵੀ ਦੇਖਦਾ ਭਾਜੀ, ਇਹ ਵੀ ਇੱਕ ਤੁਸੀਂ ਮਤਲਬ ਕਿ ਜਿਵੇਂ ਤੁਸੀਂ ਇੱਕ ਵਧੀਆ ਸਪੀਕਰ ਹੋ, ਤੁਸੀਂ ਆਉਂਦੇ ਜਾਂਦੇ ਹੋ, ਮੈਂ ਕਹਿਣਾ ਕਿ ਤੁਸੀਂ ਇੱਕ ਇਸ ਤਰ੍ਹਾਂ ਦੀ ਮੁਹਿੰਮ ਵੀ ਚਲਾਓ ਕਿ ਆਪਣੇ ਜਿਹੜੇ ਪੰਜਾਬੀ ਨੇ, ਭਾਵੇਂ ਕੱਚੇ ਨੇ, ਉਹ ਵੀ ਆਪਣੇ ਹੱਕਾਂ ਲਈ ਜਾਗਰੂਕ ਹੋਣ। ਘੱਟੋ ਘੱਟ ਉਹ ਬੰਦੇ ਨੇ, ਹਿਊਮਨ ਨੇ, ਮਤਲਬ ਕਿ ਉਹਨਾਂ ਨੂੰ ਆਪਣਾ ਇੰਨਾ ਕੁ ਤਾਂ ਰਾਈਟ ਹੋਵੇ ਨਾ, ਪਤਾ ਹੋਣ ਆਪਣੇ ਰਾਈਟ ਵੀ ਆਪਾਂ ਕਰ ਕੀ ਸਕਦੇ ਹਾਂ, ਕੀ ਨਹੀਂ ਕਰ ਸਕਦੇ, ਹਨਾ। ਸੋ ਬਹੁਤ ਸਾਰੇ ਲੋਕ ਜਿੱਦਾਂ ਤੁਸੀਂ ਦੱਸਿਆ, ਡਰਦੇ ਮਾਰੇ ਅੰਦਰ ਬਹਿ ਜਾਣਾ ਜਾਂ ਫਿਰ ਕਹਿਣਾ ਵੀ ਨਹੀਂ ਨਹੀਂ ਕੋਈ ਗੱਲ ਨਹੀਂ ਜੀ, ਮਾਲਕ ਨੇ ਕਹਿਤਾ ਉਂਗਲੀ ਤੇਰੀ ਇੱਥੇ ਨਹੀਂ ਵੱਢੀ ਗਈ, ਘਰੇ ਹੀ ਹੋਇਆ ਤੇਰੇ ਨਾਲ ਸਾਰਾ ਕੁਝ।
ਬਿਲਕੁਲ
ਸੋ ਇਹ ਚੀਜ਼ ਦੇ ਉੱਤੇ ਵੀ ਅਵੇਅਰਨੈਸ ਤੁਸੀਂ, ਮੈਂ ਕਹਿੰਦਾ ਕਿ ਫੈਲਾਓ ਕੋਈ ਇਦਾਂ ਦੀ ਮੁਹਿੰਮ ਕਿ ਮੁੰਡੇ ਕੁੜੀਆਂ ਜਾਗਰੂਕ ਹੋਣ ਜਿਹੜੇ ਨਵੇਂ ਆਏ ਹੋਏ ਨੇ।
ਬਿਲਕੁਲ ਬਿਲਕੁਲ। ਨਹੀਂ ਬਾਈ ਬਿਲਕੁਲ। ਭਾਜੀ ਅਸੀਂ ਇਸ ਉੱਪਰ ਲੱਗੇ ਹੋਏ ਸੀ ਆਲਰੇਡੀ ਇਸ ਕੰਮ ਨੂੰ ਲੈ ਕੇ, ਕਿਉਂਕਿ ਮੇਰੇ ਕੋਲ ਇੱਕ ਵੱਡੀ ਗਿਣਤੀ ਨਾਲ ਲੋਕ ਮੈਨੂੰ ਪਿਆਰ ਕਰਦੇ ਨੇ, ਸੁਣਦੇ ਨੇ, ਫੋਲੋ ਕਰਦੇ ਨੇ ਜਾਂ ਪੜ੍ਹਦੇ ਨੇ ਨਾ।
ਹੂੰ
ਹਰ ਕਿਸੇ ਦੇ ਘਰ ਇੱਕ ਜਾਂ ਦੋ ਬੰਦਾ ਬਿਨਾਂ ਪੇਪਰਾਂ ਤੋਂ ਰਹਿ ਰਿਹਾ ਏ। ਇਹ ਆਪਾਂ ਹੁਣ ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ ਕਿ ਨਹੀਂ ਰਹਿ ਰਿਹਾ। ਹਰ ਕਿਸੇ ਦੇ ਘਰ ਕੋਈ ਚਾਚੇ ਦਾ, ਕੋਈ ਤਾਏ ਦਾ, ਕੋਈ ਭੂਆ ਦਾ ਮੁੰਡਾ ਰਹਿ ਰਿਹਾ ਆ। ਮੇਰੀ ਇਹ ਮੰਗ ਆ, ਔਰ ਜੋ ਕਿ ਮੈਂ ਪਹਿਲੇ ਰੱਖ ਚੁੱਕਿਆ ਵਾਂ, ਤੇ ਸਤਨਾਮ ਵੀਰੇ ਦੇ ਜਿੱਦਣ ਹੁਣ ਅਸੀਂ 25 ਤਰੀਕ ਇਕੱਠੇ ਹੋਣਾ ਲਤੀਨਾ, ਅਸੀਂ ਕਹਿਣਾ ਵੀ ਇੱਕ ਸਤਨਾਮ ਤੇ ਸਾਡਾ ਚਲਾ ਗਿਆ ਆ, ਬਾਕੀ ਸਤਨਾਮ ਸਾਡੇ ਨਾ ਜਾਣ, ਇਸ ਕਰਕੇ ਇਸ ਸਾਲ ਜਾਂ ਅਗਲੇ ਸਾਲ ਪੇਪਰ ਖੋਲੇ ਜਾਣ, ਇਹਨਾਂ ਨੂੰ ਪੱਕੇ ਕਰੋ।
ਹੂੰ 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 ਹੂੰ।
ਜਦੋਂ ਇੱਥੇ ਸਾਰੇ ਪੱਕੇ ਹੋ ਜੇ ਭਾਜੀ, ਆਪੇ ਸਾਰੇ ਜਾਨ ਬਚ ਜਾਏਗੀ।
ਬਿਲਕੁਲ ਬਿਲਕੁਲ ਬਿਲਕੁਲ, ਵਧੀਆ ਇਨੀਸ਼ੀਏਟਿਵ ਹੈ, ਬਿਲਕੁਲ, ਹਾਂ।
ਤੇ ਜਿਹੜੇ ਜਿਹੜੇ ਸਾਡੇ ਵੀਰ ਕੱਚੇ ਨੇ, ਮੈਂ ਉਹਨਾਂ ਨੂੰ ਇਹੀ ਗੱਲ ਕਹਿਣੀ ਚਾਹੁੰਦਾ ਕਿ ਤੁਸੀਂ ਜੇ ਤੁਸੀਂ ਕੱਚੇ ਹੋ ਨਾ, ਤੁਸੀਂ ਡਰਿਆ ਨਾ ਕਰੋ, ਤੁਸੀਂ ਡਟ ਕੇ ਕਹੋ ਵੀ ਮੇਰੇ ਸੱਟ ਕੰਮ ਤੇ ਲੱਗੀ ਆ, ਤੁਹਾਨੂੰ ਕੋਈ ਕੁਝ ਨਹੀਂ ਕਹੇਗਾ ਹੈਗਾ।
ਹਾਂ, ਬਿਲਕੁਲ ਬਿਲਕੁਲ।
ਦੇਖੋ ਹੁਣ ਕਈ ਇੱਥੇ ਭਾਜੀ ਇਹ ਵੀ ਟਿੱਪਣੀ ਕਰਨਗੇ ਵੀ ਉਹਨਾਂ ਦੇ ਫਿੰਗਰ ਹੋ ਜਾਣਗੇ। ਯਾਰ ਜਾਨ ਤੇ ਬਚ ਜਾਏਗੀ ਨਾ ਉਹਨਾਂ ਦੀ ਭਾਜੀ, ਫਿੰਗਰ ਹੀ ਹੋ ਜਾਣਗੇ, ਫਿੰਗਰ ਕੈਂਸਲ ਹੋ ਸਕਦੇ ਨੇ ਪਰ ਜਾਨ ਤੇ ਬਚ ਜਾਏਗੀ ਉਹਨਾਂ ਦੀ। ਫਿੰਗਰ ਜ਼ਿਆਦਾ ਕੀਮਤੀ ਦੱਸੋ।
ਹਾਂ, ਜਾਨ ਬਚ ਜਾਏਗੀ। ਬਿਲਕੁਲ ਬਿਲਕੁਲ, ਹੋ ਸਕਦਾ ਉਹ ਫਿੰਗਰ ਕਿਤੇ ਤੁਹਾਨੂੰ ਆਉਂਦੇ ਸਮੇਂ ਦੇ ਵਿੱਚ ਫਾਇਦਾ ਵੀ ਦੇ ਦੇਣ। ਸੋ ਇਹ ਨਹੀਂ ਮਤਲਬ ਹੈਗਾ ਨਾ ਕੁਝ ਵੀ ਹੋ ਸਕਦਾ।
ਬਿਲਕੁਲ ਬਿਲਕੁਲ ਭਾਜੀ, ਐਜ਼ ਏ ਪ੍ਰੂਫ ਤੌਰ ਤੇ ਵਰਤੇ ਜਾਂਦੇ ਨੇ ਇਸ ਤਰ੍ਹਾਂ ਦੇ ਜਿਹੜੇ ਪ੍ਰੂਫ ਹੁੰਦੇ ਨੇ।
ਬਿਲਕੁਲ ਬਿਲਕੁਲ, ਹਾਂ, ਡੈਫੀਨੇਟਲੀ। ਭਾਜੀ ਤੁਹਾਡਾ ਬਹੁਤ ਮੈਂ ਧੰਨਵਾਦ ਕਰਦਾ ਤੇ ਆਉਂਦੇ ਦਿਨਾਂ ਦੇ ਵਿੱਚ ਕੋਈ ਹੋਰ ਅਪਡੇਟ ਹੋਈ ਤੇ ਫਿਰ ਤੋਂ ਤੁਹਾਡੇ ਨਾਲ ਸੰਪਰਕ ਕਰਾਂਗੇ ਆਪਾਂ ਕਿ ਇਸ ਕੇਸ ਦੇ ਉੱਤੇ ਕੀ ਅਪਡੇਟ ਹੁੰਦੀ ਹੈ, ਸਤਨਾਮ ਦਾ ਸੰਸਕਾਰ ਜਿਹੜਾ ਹੈ ਉੱਥੇ ਕੀਤਾ ਜਾਂਦਾ ਹੈ ਜਾਂ punjab ਉਹਦੀ ਜਿਹੜੀ ਮ੍ਰਿਤਕ ਦੇਹ ਉਹ ਭੇਜੀ ਜਾਂਦੀ ਹੈ, ਉਹ ਸਾਰੀਆਂ ਗੱਲਾਂ ਬਾਤਾਂ ਆਉਂਦੇ ਦਿਨਾਂ ਦੇ ਵਿੱਚ ਅਸੀਂ ਤੁਹਾਡੇ ਤੋਂ ਫਿਰ ਜਿਹੜੀਆਂ ਜਾਣਾਂਗੇ। ਬਹੁਤ ਧੰਨਵਾਦ ਤੁਹਾਡਾ।
25 ਤਾਰੀਖ ਨੂੰ ਤੁਹਾਨੂੰ ਅਪਡੇਟ ਦਾਂਗੇ, ਕਿਉਂਕਿ 25 ਤਾਰੀਖ ਅਸੀਂ 2 ਵਜੇ ਮੌਕੇ ਤੇ ਪਹੁੰਚਣਾ ਆ।
ਹਾਂ। ਹੂੰ
ਪੂਰੇ ਇਟਲੀ ਤੋਂ ਵੱਖ-ਵੱਖ ਕੋਨਿਆਂ ਤੋਂ ਵੀਰ ਆ ਰਹੇ ਨੇ, ਆਪਣੇ ਵੱਡੇ ਵੱਡੇ ਗਰੁੱਪ ਆ ਰਹੇ ਨੇ, ਕਿਉਂਕਿ ਅੱਜ ਭਾਜੀ ਸਾਨੂੰ ਆਪਸੀ ਈਰਖਾ ਭੁੱਲ ਕੇ, ਆਪਸੀ ਲੜਾਈ ਝਗੜੇ ਭੁੱਲ ਕੇ ਇਕੱਠੇ ਹੋਣ ਦੀ ਲੋੜ ਆ। ਭਾਵੇਂ ਨਾਲ ਦਾ ਗਰੁੱਪ ਮੈਨੂੰ ਨਹੀਂ ਬੁਲਾਉਂਦਾ, ਮੈਂ ਇਹ ਤੁਹਾਡੇ ਜ਼ਰੀਏ ਇਸ ਵੀਡੀਓ ਜ਼ਰੀਏ ਕਹਿਣਾ ਚਾਹੁੰਦਾ, ਭਾਵੇਂ ਮੇਰੇ ਇੱਕ ਗਰੁੱਪ ਨਾਲ ਲੱਗਦੀ ਹੈ, ਭਾਵੇਂ ਇੱਕ ਪਰਿਵਾਰ ਨਾਲ ਮੇਰੇ ਲੱਗਦੀ, ਉਹਨੂੰ ਨਾਲ ਲੈ ਕੇ ਜਾਓ।
ਹੂੰ ਹੂੰ
ਸਤਨਾਮ ਵੀਰਾ ਤਾਂ ਚਲਾ ਗਿਆ ਹੈ, ਲੇਕਿਨ ਅੱਜ ਵੀ ਸਾਨੂੰ ਉੱਤੋਂ ਦੇਖ ਕੇ ਉਹਨੂੰ ਇਹ ਹੋਣਾ ਚਾਹੀਦਾ ਕਿ ਮੇਰੇ ਨਾਲ ਮੇਰੇ ਭਰਾ ਖੜੇ ਨੇ, ਮੇਰੇ ਜਾਨ ਮਗਰੋਂ ਵੀ ਮੇਰੇ ਪਰਿਵਾਰ ਨਾਲ ਮੇਰੇ ਭਰਾ ਖੜੇ ਨੇ।
ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ, ਹਾਂ, ਕੋਈ ਸ਼ੱਕ ਨਹੀਂ। ਬਿਲਕੁਲ ਜੀ, ਬਹੁਤ ਧੰਨਵਾਦ ਭਾਜੀ।
ਭਾਜੀ ਤੁਹਾਡਾ ਵੀ ਧੰਨਵਾਦ, ਤੁਹਾਡਾ ਵੀ ਧੰਨਵਾਦ ਵੀਰੇ।
ਧੰਨਵਾਦ ਜੀ, ਮਿਲਦੇ ਹਾਂ ਜੀ ਫਿਰ। ਦਰਸ਼ਕੋ, ਸੋ ਅਪੀਲ ਅਖੀਰ ਦੇ ਉੱਤੇ ਮੈਂ ਇਹ ਕਰ ਦਿੰਦਾ ਕਿ 25 ਤਰੀਕ ਨੂੰ ਲਤੀਨਾ ਦੇ ਵਿੱਚ ਜਿਹੜਾ ਇਕੱਠ ਹੋ ਰਿਹਾ, ਉੱਥੇ ਵੱਧ ਤੋਂ ਵੱਧ ਪਹੁੰਚੋ। ਇਹ ਨਾ ਸੋਚਿਓ ਵੀ ਮੈਂ ਕੰਮ ਤੇ ਜਾਣਾ ਜਾਂ ਕੁਝ ਵੀ ਹੈ, ਉਹ ਦਿਨ ਜ਼ਰੂਰ ਕੱਢਿਓ, ਇਹ ਤੁਹਾਡੇ ਸਾਰਿਆਂ ਵਾਸਤੇ ਭਵਿੱਖ ਦੇ ਵਿੱਚ ਲਾਹੇਵੰਦ ਹੋਏਗਾ। ਬਹੁਤ ਧੰਨਵਾਦ ਜੀ, ਮਿਲਦੇ ਹਾਂ ਫਿਰ ਤੇ ਰਹੋ ਚੜ੍ਹਦੀ ਕਲਾ ਦੇ ਵਿੱਚ। ਸਤਿ ਸ਼੍ਰੀ ਅਕਾਲ।